ਇਰਸ਼ਾਦ।
ਹਮ, ਇਲਾ ਏ।
ਤੂੰ
ਮੂਵੀਜ਼ ਕੀਤੀਆਂ ਹੁਣ ਤੱਕ ਹਨਾ, ਤੇ ਤੁਸੀਂ ਇਹ ਦੱਸਤਾ ਸੀਗਾ ਵੀ ਫਿਲਮਾਂ ਦੇ ਡਾਇਰੈਕਟਰ ਨੇ।
ਹਾਂਜੀ, ਫਿਲਮਾਂ ਦੇ ਡਾਇਰੈਕਟਰ ਆ, ਫਿਲਮਾਂ ਦੀ ਡਾਇਰੈਕਸ਼ਨ ਕਰੀ ਆ ਬਹੁਤ।
ਹਾਂ, ਗਲੈਮਰ ਤੇ ਜਾਓ।
ਸਵਾਲ ਬਦਲ ਲੈਣਾ।
ਨਹੀਂ ਨਹੀਂ, ਤੁਸੀਂ ਤੁਸੀਂ ਗਲੈਮਰ ਤੇ ਜਾਓ, ਗਲੈਮਰ ਦੇਖੋ ਕਿੱਡਾ ਸੋਹਣਾ ਹੈ। ਬਸ ਕਰੀ ਜਾਂਦੇ ਸੀ ਅਸੀਂ, ਕਸ਼ ਕਸ਼ ਇੱਕ ਦੂਜੇ ਨਾਲ ਲੜੀ ਜਾਂਦੇ ਸੀ, ਮੈਂ ਤੇ ਮੇਰੇ ਦੋਸਤ ਵੀ ਹਜੇ ਲੇਖਾਂ ਤੇ।
ਮੇਰਾ ਵੀ ਨਹੀਂ ਹੋਇਆ।
ਚੁੱਪ ਕਰ, ਕੋਈ ਗੱਲ ਨਹੀਂ ਬਾਈ, ਬਾਈ ਬਾਈ ਬਾਈ, ਚੁੱਪ ਕਰ ਬਾਈ, ਬਾਈ ਹੈਲੋ।
ਉਹਨੂੰ ਚਾਹ ਨਹੀਂ ਧਰਦੇ, ਗੱਲ ਮੈਂ ਨਹੀਂ ਕਰਦਾ ਯਾਰ, ਮੈਂ ਤੁਹਾਡੇ ਨਾਲ ਪੋਡਕਾਸਟ ਹੀ ਨਹੀਂ ਕਰਨਾ।
ਓਏ ਗੱਲ ਤਾਂ ਉਹ ਗੱਲ ਤਾਂ ਇੱਕ ਮਿੰਟ, ਇੱਕ ਮਿੰਟ, ਮਾੜੀ ਜਿਹੀ ਮਾੜੀ ਜਿਹੀ ਗੱਲ ਤਾਂ ਸੁਣ ਲਾ। ਓਏ ਉਹ ਉਹ ਬਾਈ, ਉਹ ਕੰਮ ਨਹੀਂ ਕਰਨਾ, ਇਹ ਕੰਮ ਨਹੀਂ, ਓਏ ਇਹ ਕੰਮ ਨਹੀਂ ਕਰਨਾ, ਨਹੀਂ ਆਪਾਂ ਲੜਾਈ ਨਹੀਂ ਕਰਨੀ। ਉਹ ਠੰਡੇ
ਤੂੰ ਵੀ ਹਿਸਾਬ ਲਾ ਲੈ ਨਾਲੇ ਐਦੂ ਮੁੜ ਕੇ ਇਹੋ ਜਿਹਾ ਨੂੰ ਸੱਦਿਆ ਤਾਂ। ਹਾਂਜੀ ਸਰੋਤਿਓ, ਇੱਕ ਵਾਰੀ ਫੇਰ ਅਸੀਂ ਮਾਹੀ ਗਰਮਾ ਜੀ ਤੇ ਰਾਜਾ ਕੀ ਸੀਗਾ,
ਇਹ ਬਸ ਰਾਜਾ ਰੌਲੀ ਸਭ ਫਿਰ ਤੁਸੀਂ।
ਰਾਜਾ ਰੌਲੀ ਜੀ ਨੂੰ ਲੈ ਕੇ ਫੇਰ ਤੁਹਾਡੇ ਰੂਬਰੂ ਹੋਏ ਆ।
ਹਾਂ,
ਤੇ ਆਪਾਂ ਗੱਲ ਕਰ ਰਹੇ ਸੀ ਮੁੱਢਲੀ ਸਿੱਖਿਆ ਕਿੱਥੋਂ ਹੋਈ ਹੈ ਤੁਹਾਡੀ?
ਸੌਰੀ ਹਨਾ, ਪਤਾ ਕੀ ਆ, ਉਹ ਕਈ ਵਾਰੀ ਭਾਈ ਸਾਹਿਬ ਗੱਲ ਪਤਾ ਕੀ ਆ ਵੀ ਆਪਣਾ ਮੂਵੀਜ਼ ਕੀਤੀਆਂ ਹੁਣ ਤੱਕ ਹਨਾ, ਤੇ ਤੁਸੀਂ ਇਹ ਦੱਸਤਾ ਸੀਗਾ ਵੀ ਫਿਲਮਾਂ ਦੇ ਡਾਇਰੈਕਟਰ ਨੇ।
ਹਾਂਜੀ, ਫਿਲਮਾਂ ਦੇ ਡਾਇਰੈਕਟਰ ਆ, ਫਿਲਮਾਂ ਦੀ ਡਾਇਰੈਕਸ਼ਨ ਕਰੀ ਆ ਬਹੁਤ ਠੀਕ ਠਾਕ ਦੀਆਂ ਠੀਕ ਠਾਕ ਦੀਆਂ ਫਿਲਮਾਂ 'ਚ।
ਹਾਂ, ਬਹੁਤ ਸਾਰੀਆਂ ਆਪਣੀਆਂ ਬਹੁਤ ਸਾਰੀਆਂ ਫਿਲਮਾਂ ਜਿਹੜੀਆਂ ਆਈਆਂ ਹੈਗੀਆਂ, ਬਹੁਤ ਸਾਰੇ ਪ੍ਰੋਜੈਕਟ ਆਪਣੇ ਆਏ ਹੈਗੇ ਆ, ਬਹੁਤ ਕੁਛ ਆਪਾਂ ਹੋਰ ਲੈ ਕੇ ਆਉਣਾ ਆਪਾਂ ਮਾਰਕੀਟ ਦੇ ਵਿੱਚ।
ਤੇ
ਤੇ ਮੈਮ ਸਾਡੇ ਨਾਲ ਇਹਨਾਂ ਨੇ ਬਹੁਤ ਸਾਰੀਆਂ ਮੂਵੀਜ਼ ਕੀਤੀਆਂ, ਬਹੁਤ ਸਾਰੇ Song ਜਿਹੜੇ ਕੀਤੇ ਹੈਗੇ ਆ, ਗਾਣੇ ਕੀਤੇ ਹੈਗੇ ਆ।
ਚਲੋ ਜੀ ਛੱਡੋ, ਇੱਕ ਮਿੰਟ ਤੁਸੀਂ ਦੱਸੋ, ਮੇਰੇ ਸਵਾਲ ਰਹਿ ਜਾਣਗੇ।
ਹਾਂ, ਇਹ ਜੇ ਆਪਾਂ ਸਿੱਖਿਆ ਦੀ ਗੱਲ ਕਰਦੇ ਆ ਤਾਂ ਮਤਲਬ ਉਸ ਟਾਈਮ ਨਾ ਸਕੂਲ ਚੱਲੇ ਚੱਲੇ ਸੀ, ਮਤਲਬ ਸਕੂਲ ਤਾਂ ਬਹੁਤ ਪੁਰਾਣੇ ਸੀ, ਅਸੀਂ ਚੱਲੇ ਚੱਲੇ ਸੀ ਉਦੋਂ ਥੋੜਾ ਜਿਹਾ, ਤੇ ਮੈਡਮ ਮੇਰੇ ਨਾਲ ਹੀ ਹੁੰਦੇ ਸੀ, ਅਸੀਂ ਮਤਲਬ ਇਹ ਜੂਨੀਅਰ ਹੁੰਦੇ ਸੀ ਮੇਰੇ ਹਨਾ, ਬਸ ਨਲਾਇਕ ਹੀ ਹੁੰਦੇ ਸੀਗੇ।
ਅਸੀਂ ਉਦੋਂ ਤੱਪੜਾਂ ਤੇ ਬਹਿ ਕੇ ਪੜ੍ਹਦੇ ਹੁੰਦੇ ਸੀ ਵੀ ਇੰਨੀ ਪੁਰਾਣੀ ਸਟੱਡੀ ਹੈ ਸਾਡੀ।
ਹਾਂ, ਸਟੱਡੀ ਬਹੁਤ ਪੁਰਾਣੀ ਆ। ਜੇ ਆਪਾਂ ਸਟੱਡੀ ਦੀ ਗੱਲ ਕਰੀਏ ਤਾਂ ਵੀ ਇਹ ਲਾ ਲਓ ਵੀ ਮੈਂ ਦੁਪਹਿਰ ਤੱਕ ਹੀ ਪੜ੍ਹਿਆ ਜੀ, ਮਤਲਬ ਮੈਂ ਗਿਆ ਸੀਗਾ ਹਨਾ, ਤੇ ਮੈਨੂੰ ਉੱਥੇ ਘਰਦਿਆਂ ਨੇ ਬਸ ਦੁਪਹਿਰੇ ਬਾਰਾਂ ਕੁ ਵਜੇ ਤੱਕ ਮੈਂ ਰਿਹਾ, ਮੈਂ ਮੈਂ ਰੌਲਾ ਰੱਪਾ ਜ਼ਿਆਦਾ ਪਾਤਾ ਬਸ। ਉਹ ਤੋਂ ਬਾਅਦ ਟੀਚਰ ਘਰੇ ਫੱਡਿਆ, ਕਹਿੰਦੇ ਵੀ ਬਸ ਮੈਂ ਉਹ ਦੁਪਹਿਰ ਤੱਕ ਹੀ ਪੜ੍ਹਿਆ, ਉਹ ਮੈਨੂੰ ਲੱਗਦਾ ਹਨਾ ਉਹੀ ਬਸ ਆਪਣੀ ਸਟੱਡੀ ਆ। ਬਾਕੀ ਪੁਰਾਣੀਆਂ ਸਟੱਡੀਆਂ ਤਾਂ ਤੁਹਾਨੂੰ ਪਤਾ ਹੀ ਹੈ ਜੀ ਅੱਜ ਦੀ।
ਪੁਰਾਣੀਆਂ ਖੁਰਾਕਾਂ ਤੇ ਪੁਰਾਣੀਆਂ ਸਟੱਡੀਆਂ ਜੀ,
ਹਾਂ, M L A M L A ਸਭ ਜ਼ਿਆਦਾ ਮਤਲਬ ਇਹ
ਬਹੁਤ। ਹਮ
ਸਾਰੇ ਸਾਰੇ ਐਮ ਐਲ ਏ ਬਣਦੇ ਆ।
ਸਟੱਡੀਆਂ ਨਾਲੋਂ ਸਾਰੀਆਂ ਫੇਲ ਆ। ਹਾਂ, ਮਤਲਬ ਜਿਹੜੀ ਵੀ ਆ ਕਰੀ ਜਾਂਦੇ ਆ ਹੋਰ ਵੱਡੇ ਪੱਧਰ ਤੇ ਸਟੱਡੀਆਂ ਕਰੀ ਜਾਂਦੇ ਆ, ਉਹ ਇੱਕ ਬਰਾਬਰ ਆ ਜੀ ਹਨਾ।
ਵੱਡੇ ਵੱਡੇ, ਬਿਲਕੁਲ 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 ਇੱਕ ਬਰਾਬਰ ਹੈ ਜੀ। ਉਹ ਸਟੱਡੀ ਤਾਂ ਉਹੀ ਸੀਗੀ ਉਸ ਟਾਈਮ ਪੁਰਾਣੀ।
ਹਾਂ ਹਾਂ, ਬਸ ਉਹ ਉਹੀ ਫੀਫਰ। ਹਾਂ
ਤੇ ਮਾਹੀ ਜੀ ਤੁਸੀਂ ਦੱਸੋ ਆਪਣੀ ਮੁੱਢਲੀ ਸਿੱਖਿਆ ਬਾਰੇ।
ਮੇਰੀ ਮੁੱਢਲੀ ਸਿੱਖਿਆ
ਹਾਂ, ਇਹ ਥੋੜਾ ਜਿਹਾ ਨਾ ਦੱਸ ਦੋ, ਕੋਈ ਗੱਲ ਨਹੀਂ, ਖੁੱਲ ਕੇ ਦੱਸ ਦੋ, ਕੋਈ ਚੱਕਰ ਨਹੀਂ ਹੈਗਾ। ਨਹੀਂ ਤੁਸੀਂ ਆਇਆ ਕਰੋ, ਨਹੀਂ ਗਲੈਮਰ ਤੇ ਜਾਓ।
ਚਲੋ ਜੀ ਛੱਡੋ, ਮੈਂ ਸਵਾਲ ਬਦਲ ਲੈਣਾ।
ਨਹੀਂ ਨਹੀਂ, ਤੁਸੀਂ ਤੁਸੀਂ ਗਲੈਮਰ ਤੇ ਜਾਓ, ਗਲੈਮਰ ਦੇਖੋ ਕਿੱਡਾ ਸੋਹਣਾ ਹੈ। ਬਸ ਪਤਾ ਕੀ ਗੱਲ ਹੈ, ਮੈਂ ਕੀ ਦੱਸਾਂ ਜੀ ਤੁਹਾਨੂੰ।
ਠੀਕ ਹੈ ਜੀ, ਮੈਂ ਸਵਾਲ ਬਦਲ ਲੈਣਾ।
ਹਾਂ ਪੁੱਛੋ, ਹਾਂ ਪੁੱਛੋ।
ਮੁੱਢਲੀ ਸਿੱਖਿਆ ਫਿਲਮ ਲਾਈਨ ਦਾ ਸ਼ੌਕ ਕਿਵੇਂ?
ਇਹ ਕੀ ਕਰਾਊਗਾ ਪੋਡਕਾਸਟ? ਇਹ ਇਹਦਾ ਕਾਹਤੋਂ ਹੁੰਦੇ ਵੀ ਮੈਨੂੰ ਇਹਦਾ
ਉਹ ਆ ਕੀ ਲਿਖਿਆ?
ਪਫਲ
ਆਪਾਂ ਨੀ ਲਿਖਿਆ, ਆਪਾਂ ਤਾਂ ਕਿਸੇ ਹੋਰ ਤੋਂ ਲਿਖਾਇਆ ਸੀ।
ਓਹੋ ਫੁੱਫ ਕੇ ਆਈ ਤੂੰ ਮਤਲਬ ਪਹਿਲਾਂ ਕਿਹਾ ਸੀ ਆਪਾਂ
ਫਿਲਮ ਲਾਈਨ, ਹਾਂਜੀ। ਫਿ- ਫਿਲਮ ਲਾਈਨ ਦਾ ਸ਼ੌਕ ਕਿਵੇਂ ਪਿਆ ਤੁਹਾਨੂੰ? ਕਿਵੇਂ ਇੰਡਸਟਰੀ ਚ ਆਏ ਤੁਸੀਂ? ਕਿਵੇਂ ਤੁਹਾਡਾ ਕੰਮ ਸ਼ੁਰੂ ਹੋਇਆ?
ਸ਼ੌਂਕ ਤਾਂ ਜੀ ਐਂ ਗੱਲ ਆ ਵੀ ਅਸੀਂ ਨਾ ਉਦੋਂ ਅਮਿਤਾਭ ਬੱਚਨ ਲੰਬੂ ਅਮਿਤਾਭ ਬੱਚਨ ਜੀ ਦੀ ਮੂਵੀ ਵੇਖੀ ਸੀਗੀ, ਅਸੀਂ ਇਕੱਠੇ ਹੀ ਖੇਡਦੇ ਹੁੰਦੇ ਸੀ। ਮਤਲਬ ਡਾਇਰੈਕਸ਼ਨ ਲਾਈਨ ਦਾ ਮੈਨੂੰ ਕਿਵੇਂ ਪਿਆ, ਇਹਨਾਂ ਨੂੰ ਐਕਟਿੰਗ ਲਾਈਨ ਦਾ ਸ਼ੌਂਕ ਕਿਵੇਂ ਪਿਆ, ਮੈਂ ਤੁਹਾਨੂੰ ਉਹ ਦੱਸ ਰਿਹਾਗਾ।
ਜਿਨ੍ਹਾਂ ਦਾ ਨਵਰਤਨ ਤੇਲ ਵਾਲੀ ਮਸ਼ਹੂਰੀ ਆਉਂਦੀ ਹੁੰਦੀ ਆ, ਉਹ ਵਾਲੇ।
ਹਾਂ, ਉਹ ਜਾਣਦੇ ਨੇ। ਉਹਨਾਂ ਦੀ ਨਾ ਇੱਕ ਫਿਲਮ ਆਈ ਸੀ ਫਹਿਮਫਾ, ਰਿਸ਼ਤੇ ਮੇ ਤੋਂ ਹਮ ਤੁਮਾਰੇ ਬਾਪ ਲੱਗਤੇ ਹੈ, ਫਹਿਮਫਾ, ਹਨਾ।
ਆਹਾ।
ਹਾਂ, ਉਹ ਮਤਲਬ ਤੇ ਉਸ ਟਾਈਮ ਨਾ ਅਸੀਂ ਸਾਡੇ ਗਵੰਡੀਆਂ ਦੇ ਬੱਕਰੀਆਂ ਹੁੰਦੀਆਂ ਸੀਗੀਆਂ, ਅਸੀਂ ਕਿਸੇ ਦੀ ਬੱਕਰੀ ਚੱਕ ਲਈ ਸੀ, ਉਹਦਾ ਮੇਮਣਾ ਚੱਕ ਲਈ ਸੀ। ਬਸ ਉਹਦੇ ਪਿੱਛੇ ਮਤਲਬ ਅਸੀਂ ਨਾ ਉਹ ਮੇਮਣੇ ਨਾਲ ਖੇਡਣ ਲੱਗ ਗਏ ਸੀਗੇ, ਅਸੀਂ ਆਪਸ ਮੇ ਲੜਨ ਲੱਗ ਗਏ ਸਾਰੇ ਬੱਕਰੀ ਪਿੱਛੇ, ਉਹਦੇ ਪਿੱਛੇ, ਆਪਣੇ ਮੇਮਣੇ ਦੇ ਪਿੱਛੇ, ਹਨਾ। ਅਸੀਂ ਇੱਕ ਦੂਜੇ ਨਾਲ ਨਾ ਅਸੀਂ ਫਾਈਟ ਕਰੀ ਜਾਂਦੇ ਸੀ, ਅਸੀਂ ਕਫ ਕਫ ਇੱਕ ਦੂਜੇ ਨਾਲ ਲੜੀ ਜਾਂਦੇ ਸੀ, ਮੈਂ ਤੇ ਮੇਰੇ ਦੋਸਤ। ਤੇ ਫਿਰ ਉਹ ਸਾਡੇ ਘਰੇ ਲਾਂਭਾ ਲੈ ਕੇ ਆ ਗਏ ਜਿਹੜੇ ਸਾਡੇ ਗਵਾਂਢੀ ਸੀਗੇ ਵੀ ਅਸੀਂ ਵੀ ਸਾਡੇ ਮੁੰਡੇ ਨੂੰ ਕਫ ਕਫ ਕੁੱਟਿਆ, ਸਾਡੇ ਮੁੰਡੇ ਦੇ ਫੱਟਾਂ ਵੱਜ ਗਈਆਂ, ਸਾਨੂੰ ਤਾਂ ਦਸ ਹਜ਼ਾਰ ਰੁਪਈਆ ਦਿਓ। ਬਸ ਮੇਰੇ ਬਾਪੂ ਨੇ ਪਹਿਲਾਂ ਸਾਨੂੰ ਬੰਨ ਲਿਆ, ਫਿਰ ਕੁੱਟਿਆ, ਉਹਨਾਂ ਉਹਨੇ ਸਾਡੇ ਨਾਲ ਕਫ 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 ਟਿਸ਼ਕਿਓ ਉਹ ਸਾਰਾ ਕੁਛ ਕੀਤਾ।
ਅਮਿਤਾਭ ਬੱਚਨ ਆ ਗਿਆ ਤੁਹਾਡੇ ਬਾਪੂ ਚ।
ਅਮਿਤਾਭ ਬੱਚਨ ਫਿਰ ਬਾਪੂ ਚ ਆ ਗਿਆ ਸੀਗਾ। ਹਾਂ ਹਾਂ, ਬਾਪੂ ਚ ਆ ਗਿਆ ਸੀਗਾ ਜੀ, ਸਹੀ ਕਹਿ ਰਿਹਾ। ਤੇ ਪਤਾ ਕੀ ਆ, ਉਹ ਆ ਗਿਆ ਸੀਗਾ। ਤੇ ਫਿਰ ਉਦੋਂ ਬਾਅਦ ਉਹਨਾਂ ਨੇ ਜਦੋਂ ਦਸ ਹਜ਼ਾਰ ਰੁਪਈਆ ਸਾਨੂੰ ਜੁਰਮਾਨਾ ਲਾਇਆ ਕਿ ਸਾਡੇ ਮੁੰਡੇ ਦੇ ਫੱਟਾਂ ਵੱਜੀਆਂ, ਤੁਸੀਂ ਦਸ ਹਜ਼ਾਰ ਰੁਪਈਆ ਦਿਓ, ਅਸੀਂ ਉਸ ਟਾਈਮ ਸੌ ਰੁਪਈਆ ਵੀ ਨਹੀਂ ਦੇਖਿਆ ਸੀ। ਬਸ ਮੈਂ ਉਸ ਟਾਈਮ ਸੌਂ ਖਾ ਲਈ ਸੀ ਵੀ ਅੱਜ ਤੋਂ ਬਾਅਦ ਆਪਾਂ ਮਤਲਬ ਫਿਲਮਾਂ ਦਾ ਕੰਮ ਹੀ ਕਰਨਾ, ਕਫ ਕਫ ਹੀ ਕਰਨਾ, ਤੇ ਆਪਾਂ ਚੰਗਾ ਪੈਸਾ ਕਮਾਉਣਾ, ਮੋਟਾ ਪੈਸਾ ਕਮਾਉਣਾ, ਤੇ ਕਮਾ ਕੇ ਆਪਾਂ ਜਿਹੜਾ ਹੈਗਾ ਆਪਾਂ ਮਤਲਬ ਉਹ ਕਰਜ਼ਾ ਲਾਉਣਾ।
ਬਾਪੂ ਦਾ ਦਸ ਹਜ਼ਾਰ ਦਾ ਕਰਜ਼ਾ ਲਾਉਣਾ
ਬਸ ਉਹ ਅੱਜ ਤੱਕ ਉਹ ਬਸ ਉਹ ਉਹ ਲਾਉਂਦੇ ਪਏ ਆ ਫੀ ਮੋੜਤਾ, ਮੈਨੂੰ ਲੱਗਦਾ ਮੇਰਾ ਖਿਆਲ ਤਿੰਨ ਹਜ਼ਾਰ ਤਾਂ ਮੋੜਤਾ।
ਬਹੁਤ ਵੱਡੀ ਗੱਲ ਹੁੰਦੀ ਹੈ ਮਾਂ ਪਿਓ ਦਾ ਸੁਪਨਾ।
ਹਾਂ ਹਾਂ ਹਾਂ।
ਹਾਂ, ਤਿੰਨ ਹਜ਼ਾਰ ਫੀ ਮੋੜਤਾ, ਸੱਤ ਹਜ਼ਾਰ ਰਹਿ ਗਿਆ, ਕੋਈ ਗੱਲ ਨਹੀਂ, ਔਖੇ ਸੌਖੇ। ਖੈਰ ਉਹਨਾਂ ਦੇ ਬਾਪੂ ਤੇ ਸਾਡੇ ਬਾਪੂ ਵੀ ਇੱਕ ਵਾਰ ਤਾਂ ਜਾ ਚੁੱਕੇ ਨੇ, ਪਰ ਉਹ ਕਰਜ਼ਾ ਨਹੀਂ ਮੁੱਕਦਾ ਹੁੰਦਾ। ਕਹਿੰਦੇ ਜ਼ਿੰਦਗੀ ਮੁੱਕ ਜਾਂਦੀ ਹੈ, ਫਾਲਾ ਕਰਜ਼ਾ ਨਹੀਂ ਮੁੱਕਦਾ, ਕਹੇ ਕਰਜ਼ਾ ਨਹੀਂ ਮੁੱਕਦਾ।
ਕਰਜ਼ਾ ਨਹੀਂ ਮੁੱਕਦਾ।
ਹਾਂ, ਤੇ ਹਾਂਜੀ, ਹੋਰ ਕੋਈ ਗੱਲਬਾਤ
ਇਹ ਤੁਹਾਡੀ ਬਹੁਤ ਟ੍ਰੈਜਿਕ ਜੀ ਸਟੋਰੀ ਸੁਣੀ ਹੈ ਮੈਂ, ਬਹੁਤ ਦੁੱਖ ਭਰੇ ਹਾਲਾਤਾਂ 'ਚ ਤੁਸੀਂ ਸ਼ੁਰੂਆਤ ਕਰੀ ਹੈ ਆਪਦੇ ਕਰੀਅਰ ਦੀ। ਤੇ ਇਹ ਅੱਜ ਜਿੱਥੇ ਤੁਸੀਂ ਬੈਠੇ ਹੋ, ਤੁਹਾਨੂੰ ਕੀ ਲੱਗਦਾ, ਇੱਥੇ ਮਹਿਸੂਸ ਕੀ ਕਰਦੇ, ਇੱਥੇ ਪਹੁੰਚ ਕੇ ਤੁਹਾਨੂੰ ਫਖਰ ਹੁੰਦਾ, ਮਹਿਸੂਸ ਹੁੰਦਾ ਵੀ ਅੱਜ ਜੇ ਸਾਡਾ ਬਾਪੂ, ਜਿਵੇਂ ਤੁਸੀਂ ਕਿਹਾ ਵੀ ਹੁਣ ਨਹੀਂ ਰਹੇ, ਤੇ ਵੀ ਉਹ ਜੇ ਹੁੰਦੇ ਅੱਜ ਫਖਰ ਕਰਦੇ ਤੁਹਾਡੇ ਤੇ?
ਨਹੀਂ? ਫਖਰ ਤਾਂ ਕਰ ਬਹੁਤ ਫਖਰ ਤਾਂ ਪੂਰਾ ਹੀ ਹੁੰਦਾ ਜੀ।
ਕਿੰਨਾ ਫਖਰ ਹੁੰਦਾ ਉਹਨਾਂ ਨੂੰ ਤੁਹਾਡੇ ਤੇ?
ਸਾਨੂੰ ਇੱਥੇ ਬੈਠ ਕੇ ਬਹੁਤ ਵਧੀਆ ਲੱਗ ਰਿਹਾ, ਚੰਗੇ ਸੋਫੇ ਲੱਗੇ ਆ, ਚੰਗਾ ਚੰਗੀ ਤੁਸੀਂ ਸਾਨੂੰ ਕਾਫੀ ਦਿੱਤੀ ਆ, ਹਨਾ, ਬਾਕੀ ਆਏ ਵਧੀਆ ਸੀ।
ਚੰਗੇ ਸੋਫੇ ਲੱਗੇ ਆ, ਬਹੁਤ ਵਧੀਆ ਲੱਗ,
ਅੱਛਾ ਅੱਛਾ।
ਤੇ ਬਾਕੀ ਤਾਂ ਬਸ ਬਾਰੇ ਨਿਆਰੇ ਆ ਜੀ, ਬਸ ਤੁਹਾਡੇ ਨਾਲ ਗੱਲਬਾਤ ਕਰ ਰਹੇ। ਤੁਸੀਂ ਸਾਨੂੰ ਕਹਿੰਦੇ ਵੀ ਤੁਸੀਂ ਮਸ਼ਹੂਰ ਹੋ, ਡਾਇਰੈਕਟਰ ਹੋ ਤੁਸੀਂ, ਫਿਲਮ ਹੈ ਸਵਾਦ ਹੈ।
ਬਹੁਤ ਸਵਾਦ ਆ।
ਬਸ ਮੈਂ ਥੋੜਾ ਜਿਹਾ ਇੱਕ ਤੱਤੀ ਹੈ ਨਾ ਜ਼ਿਆਦਾ।
ਤੇ ਆਪਣੇ ਫਿਰ ਗਾਹਾਂ ਕਿਹੜੇ ਕਿਹੜੇ ਪ੍ਰੋਜੈਕਟ ਆ ਰਹੇ ਨੇ ਤੇ ਕੀ ਕੀ ਕੰਮ ਕਰ ਰਹੇ ਹੋ ਅੱਗੇ, ਉਸ ਬਾਰੇ ਜਾਣਕਾਰੀ।
ਦੇਖੋ ਜੀ, ਪਹਿਲਾਂ ਮਾਫ ਕਰਿਓ ਹਨਾ ਕਿ ਆਪਾਂ ਤੁਸੀਂ ਤੁਸੀਂ ਨਾ ਪ੍ਰੋਜੈਕਟਾਂ ਦੀ ਗੱਲ ਕਰਤੀ ਵੀ ਪ੍ਰੋਜੈਕਟ ਕਿਹੜੇ ਕਿਹੜੇ ਆ ਰਹੇ ਨੇ। ਪਹਿਲਾਂ ਤੁਹਾਡਾ ਇਹ ਪੁੱਛਣਾ ਬਣਦਾ ਹੈ ਕਿ ਪ੍ਰੋਜੈਕਟ ਪਹਿਲਾਂ ਜਿਹੜੇ ਆਪਣੇ ਆਏ ਹੋਏ ਨੇ, ਇੱਕ ਵਾਰੀ ਸਰੋਤਿਆਂ ਨੂੰ ਦੱਸੋ।
ਨਹੀਂ, ਉਹ ਸਾਨੂੰ ਪਤਾ ਹੀ ਹੈ, ਸਰੋਤਿਆਂ ਨੇ ਵੀ ਦੇਖੇ ਹੋਣਗੇ, ਉਹ ਸਾਨੂੰ ਪਤਾ। ਤੁਸੀਂ ਉਹ ਦੱਸੋ ਜਿਹੜੇ ਨਹੀਂ ਆਏ, ਉਹਦੇ ਬਾਰੇ ਕੀ ਗੱਲ ਕਰਨੀ?
ਉਹ ਤਾਂ ਆਪਣੀ ਮਤਲਬ ਆਪਣੀਆਂ ਐਕਚੁਅਲੀ ਨਾ ਸਾਊਥ ਵਾਲੀਆਂ ਮੂਵੀਆਂ ਜ਼ਿਆਦਾ ਆਈਆਂ ਹਨ, ਸਾਊਥ ਦੇ ਵਿੱਚ ਜ਼ਿਆਦਾ ਕੰਮ ਕਰੀਦਾ ਆਪਾਂ, ਮੈਂ ਪ- ਪੰਜਾਬ 'ਚ ਘੱਟ ਕੰਮ ਕਰੀਦਾ।
ਕੰਮ ਘੱਟ ਕੰਮ ਕਰੀਦਾ, ਹਾਂਜੀ।
ਕੁਝ ਫਿਲਮਾਂ ਆਈਆਂ ਉਹ
ਕਿਉਂ ਦੰਦਾ ਨਹੀਂ ਕੋਈ ਇੱਥੇ ਕੰਮ ਜਾਂ ਕੀ ਚੱਕਰ?
ਨਹੀਂ, ਕੰਮ ਦਿੰਦੇ ਆ ਬਹੁਤ ਆ, ਫੀ ਆਪ ਹੀ ਨਹੀਂ ਲੈਂਦੇ। ਬਸ ਪਤਾ ਕੀ ਗੱਲ ਆ, ਉਹ ਇੱਕ ਤਾਂ ਅਮ, ਆਪਣੇ ਜਿਹੜੇ ਮੈਮ ਨੇ ਉਹ ਰਾਹੀ ਗਰਮਾ ਜੀ, ਇਹਨਾਂ ਦਾ ਚੱਕਰਬਾਜੀ ਪਤਾ ਕੀ ਹੈ ਵੀ ਇਹਨਾਂ ਨੂੰ ਪਸੰਦ ਘੱਟ ਹੈ, ਵੀ ਇਹ ਕਹਿੰਦੇ ਆ ਵੀ ਪੰਜਾਬੀ ਸਿਨੇਮਾ ਬਹੁਤ ਅੱਛਾ ਚੱਲ ਰਿਹਾ, ਇਹਨਾਂ ਇਹਦੇ ਤਾਂ ਤਾਂ ਆਪਾਂ ਚਲੋ ਕੰਮ ਕਰਨਾ ਹੀ ਕਰਨਾ ਹੈ, ਪਰ ਇਹ ਕਹਿੰਦੇ ਵੀ ਮੈਂ ਜ਼ਿਆਦਾ ਸਾਊਥ ਦੇ ਕਰਾਂ ਪ੍ਰੋਜੈਕਟ, ਕਿਉਂਕਿ ਉੱਥੇ ਨਾ ਛੋਟੇ ਨਿੱਕੇ ਕਰੈਕਟਰ ਵੀ ਛੇਤੀ ਮਿਲ ਜਾਂਦੇ ਆ। ਮਤਲਬ ਉੱਥੇ ਕਹਿੰਦੇ ਆ ਵੀ ਕੋਈ ਨਾ ਕੋਈ ਕਿਤੇ ਨਾ ਕਿਤੇ ਨਾਉ ਸਾਡਾ ਅੜ ਜਾਂਦਾ ਹੈ।
ਚਲੋ ਜੀ, ਫਿਰ ਤੁਸੀਂ ਕਹਿੰਦੇ ਸੀ, ਹੁਣ ਦੱਸ ਹੀ ਦਿਓ ਵੀ ਕੀ ਕੀ ਕੰਮ ਕਰਿਆ ਅੱਜ ਤੱਕ ਤੁਸੀਂ।
ਅੱਛਾ, ਅਫਾ ਇਹ
ਉਸ ਬਾਰੇ ਚਾਨਣਾ ਪਾਈ ਦਿਓ ਸਾਨੂੰ।
ਉਹ ਨਹੀਂ ਨਹੀਂ, ਮੈਂ ਲੁਕੋ ਕੇ ਵੀ ਰੱਖੂੰਗਾ ਥੋੜਾ। ਮੈਂ ਤੁਹਾਨੂੰ ਦੱਸ ਦੇਣਾ ਵੀ ਆਪਣਾ ਪ੍ਰੋਜੈਕਟ ਆਏ ਸੀਗੇ ਜੀ, ਇੱਕ ਤਾਂ ਉਹ ਲਾਂਬੇ ਵਾਲਾ ਗੜਿੰਦੀ ਵਾਲੇ ਦਾ ਆਇਆ ਸੀਗਾ ਆਪਣਾ ਖੁਰਬੰਜੂ, ਉਹ ਬਹੁਤ ਸੋਹਣਾ ਪ੍ਰੋਜੈਕਟ। ਨਾਮ ਸੁਣਿਆ ਤੁਸੀਂ? ਸੁਣਿਆ ਵੈਸੇ ਨਾਮ? ਇਹ ਫਿਲਮ ਦੇਖੀ ਹੈ ਤੁਸੀਂ? ਬਹੁਤ ਸੋਹਣੀ ਹੈ ਖਰਬੰਜੂ।
ਹਮ, ਨਹੀਂ, ਮੈਂ ਨਹੀਂ।
ਇਹ ਅਸੀਂ ਮਿਕਸ ਮਿਕਸ ਕੀਤਾ ਸੀਗਾ ਜੀ, ਸਾਊਥ ਦਾ ਤੇ ਪੰਜਾਬੀ ਦਾ ਮਿਕਸ ਜਿਹਾ ਬਣਾਇਆ ਸੀਗਾ।
ਹਾਂਜੀ।
ਹਾਂ।
ਵੀ ਬੰਬਈ ਕਿੰਨੀ ਰੱਖ ਲਈ ਤੁਸੀਂ, ਨਾ ਪੰਜਾਬ ਚ ਆਏ ਤੇ ਨਾ
ਬੰਬੇ।
ਹਾਂ।
ਉਧਰ ਗਏ।
ਨਹੀਂ, ਬੰਬੇ ਤੋਂ ਥੋੜਾ ਪਰੇ ਨੂੰ ਟੱਪ ਗਏ ਸੀਗੇ ਜੀ ਅਸੀਂ।
ਅੱਛਾ।
ਹਾਂ।
ਠੀਕ ਆ।
ਤੇ ਬਾਕੀ ਸਰਗੁੰਡੇ ਵਾਲੀ, ਮਰਗੋਪਾ ਲਿੰਦੀ, ਤਰਗੰਡੇ ਵਾਲਾ, ਇਹ ਫਿਲਮਾਂ ਫੜੀਆਂ ਆਈਆਂ।
ਕੀ ਗੰਦੇ ਗੰਦੇ ਜੇ ਨਾਂ ਲਈ ਜਾਂਦੇ ਤੁਸੀਂ।
ਉਹ ਨਹੀਂ, ਫਰੇ ਹੈਗੀਆਂ ਨੇ ਇਹ, ਫ- ਤੁ- ਤੁਸੀਂ ਦੇਖੀਆਂ ਨਹੀਂ। ਬਾਕੀ ਮੈਂ ਤਾਂ ਗ- ਗਾਣੇ ਵੀ
ਤਾਂ ਕਰਕੇ ਸਰ ਅਸੀਂ ਪੰਜਾਬ ਦੇ ਵਿੱਚ ਇਦਾਂ ਦੇ ਪ੍ਰੋਜੈਕਟ ਅਸੀਂ ਨਹੀਂ ਕਰ ਰਹੇ, ਵੀ ਬਾਹਰ ਕਰ ਰਹੇ ਹਾਂ।
ਨਹੀਂ, ਇਹ ਜਿਹੇ ਪ੍ਰੋਜੈਕਟ ਤੁਹਾਨੂੰ ਬਾਹਰ ਹੀ ਕਰਨੇ ਚਾਹੀਦੇ, ਮੈਂ ਤਾਂ ਇਹੀ ਰਾਏ ਦੇਵਾਂਗਾ ਤੁਹਾਨੂੰ।
ਪ੍ਰੋਜੈਕਟ ਸੋਹਣੇ ਹੁੰਦੇ ਆ। ਫਿਰ ਨਹੀਂ ਨਹੀਂ, ਹੌਸਲਾ ਰੱਖ, ਪੋਡਕਾਸਟ ਆਪਣਾ ਤਾਂ ਪਹਿਲਾਂ, ਬਾਕੀ ਪ੍ਰੋਜੈਕਟ ਆਏ ਆਪਾਂ।
ਬੇਇੱਜ਼ਤੀ ਕਰਤੀ।
ਕੀ ਕੁਝ ਕਹਿ ਰਹੇ?
ਨਹੀਂ ਨਹੀਂ ਨਹੀਂ, ਆਪਾਂ ਤਾਂ ਕੀ ਕਹਿਣਾ ਜੀ, ਆਪਾਂ ਤਾਂ ਬਸ ਚਾਹ ਸਵਾਦ ਆਇਆ ਹੈ ਕਾਫੀ ਬਸ। ਹੋਰ ਵੀ ਹੈਗੀ ਇਹਦੇ ਚ ਪਈ?
ਹਾਂ ਹਾਂ।
ਪੀ ਲੈਂਦੇ ਹਾਂ, ਕੋਈ ਰੱਖ ਦੋ ਕਰਾਂ।
ਨਹੀਂ, ਖਾਲੀ ਹੈਗੀ।
ਓਹੋ, ਟਾਈਮ ਨਹੀਂ ਨਿਬੜਦੀ। ਨਹੀਂ, ਉਹ ਬਫ ਪ੍ਰੋਜੈਕਟ ਬਾਕੀ। ਅੱਛਾ ਮੈਮ, ਤਾਂ ਮੈਂ ਤੁਹਾਨੂੰ ਇਹ ਗੱਲ ਦੱਸਦਾ, ਅ, ਆਪਣੇ ਕੁਝ ਪ੍ਰੋਜੈਕਟਾਂ ਦੇ ਵਿੱਚ ਇਹਨਾਂ ਨੇ ਤਾਂ Song ਵੀ ਕੀਤੇ ਹੈਗੇ ਆ ਇਹਨਾਂ ਨੇ, ਮਤਲਬ ਬੜੇ ਪਿਆਰੇ ਸਿੰਗਰ ਵੀ ਨੇ ਇਹ।
ਗਾ ਕੇ ਸੁਣਾ ਦਿਓ।
ਫੋਨ, ਹਾਂ, ਫੋਨ ਫੱਕਦੇ ਹੋ ਕੁਫ ਨਾ ਕੁਫ ਮੜਾ ਜਾ। ਹਾਂ, ਇੱਕ ਮਿੰਟ, ਬਾਲ ਫਿੱਟ ਕਰ ਲਓ ਮਾੜੇ ਜਿਹੇ, ਉਹ ਵਧੀਆ ਨੇ ਨਾ। ਹੂੰ, ਫਿੱਟ ਹੋ ਜਾ। ਹੂੰ, ਚਲੋ ਜੀ।
ਆਹਾ ਹਾ, ਕੀ ਬਾਤ ਹੈ ਜੀ, ਬਹੁਤ ਵਧੀਆ। ਹਾਂ,
ਇੱਕ ਮਿੰਟ ਰਿਆਜ਼ ਕਰਨ ਦੋ ਨਾ।
ਸੌਰੀ, ਥੋੜਾ ਸਾਨੂੰ ਥੋੜਾ ਜਿਹਾ ਨਾ ਟਾਈਮ ਲੈਂਦੇ ਹਾਂ ਅਸੀਂ ਪਰ
ਐਕਚੁਅਲੀ ਹਾਂ, ਲਿਰਿਕਸ ਕੱਢਦੀ ਸੀ ਆਪਦੇ।
ਹੂੰ ਫੇਰ ਕਰੋ ਕਿ ਮੈਂ ਸੁਣਾਵਾਂ ਮੈਂ ਯਾਰ ਨੂੰ ਅਫੀ ਮੈਂ ਤੁਹਾਨੂੰ ਕੋਈ ਆਪਣੀ ਫਿਲਮ ਦੀ ਇੱਕ ਸਟੋਰੀ ਸੁਣਾ ਦਿੰਦਾ ਜੀ, ਜਿਹੜੀ ਆਉਣ ਵਾਲੀ ਫਿਲਮ ਦੀ ਹਲਕੀ ਜੀ ਮੈਂ ਤੁਹਾਨੂੰ ਦੱਸ ਸਕਦਾ ਜੀ।
ਆਉਣ ਵਾਲੀ ਫਿਲਮ।
ਮੈਂ ਤੁਹਾਨੂੰ ਹਨਾ ਮਤਲਬ ਇਹ ਆਉਣ ਵਾਲੀ ਫਿਲਮ ਆ, ਮੈਂ ਤੁਹਾਨੂੰ ਵਨ ਲਾਈਨ ਸੁਣਾ ਦਿੰਦਾ ਇੱਕ ਵਾਰੀ। ਇਹ ਸਾਊਥ ਦੀ ਆ, ਠੀਕ ਆ, ਸਮਝ ਤੁਹਾਨੂੰ ਆ ਜੂਗੀ। ਵਨ ਲਾਈਨ ਧਿਆਨ ਨਾਲ ਸੁਣੋ ਹਨਾ।
ਠੀਕ ਹੈ, ਧਿਆਨ ਨਾਲ ਸੁਣੋ, ਆਉਣ ਵਾਲੀ ਫਿਲਮ ਦੀ ਇਹ ਵਨ ਲਾਈਨਰ ਜਾਂ ਸਟੋਰੀ ਸੁਣਾਉਣ ਲੱਗੇ ਨੇ ਆਪਾਂ ਨੂੰ।
ਹਾਂ, ਵਨ ਲਾਈਨਰ ਆਪਾਂ ਸੁਣਾਉਣ ਲੱਗੇ ਹਾਂ।
ਠੀਕ ਹੈ ਜੀ, ਦੱਸੋ ਦਰਸ਼ਕਾਂ ਨੂੰ।
ਤੇ ਉਹ ਸਟੋਰੀ ਹੈਗੀ ਅੜਲਾ ਪੇਰ ਮੋ ਅੰਨਾ ਕਰੇਲਾ ਪੇੜ ਮੋਲੇਲਾ ਅੰਨਾ ਤੁਰੇਲਾ ਅੰਨਾ ਪਿਰਲਾ ਪੋੜ ਮੋ ਅੰਨਾ ਕਰੇਲਾ ਪੇਰ ਮੋ ਅੰਨਾ ਤੇਰੇਲਾ ਕੀਰ ਬਲੇਲਾ ਅੱਲਾ ਪਰੇਲਾ ਅੰਨਾ ਪਿਰਲਾ ਪੀਰਲੋ ਇਤਰ ਬਲੇਲਾ ਅੰਨਾ ਤੇਰੇਲਾ ਪੋੜ ਮੋਲੇਲਾ ਆਗੜ ਤੋਲਾ ਅਗਾ ਪੀਲੇ ਪਲੇ ਪਰੇ ਰਮੇਲਾ ਅੰਦਰ ਕੋਲੇਲਾ ਅੰਦਾ ਤੇਰੇਲਾ ਪੇਰ ਮੋ ਅੰਨਾ ਚਰੇਲਾ ਕੀਰ ਕੱਲਾ ਪੇਰ ਮੋਲੇਲਾ ਅੰਦਰ ਕੋਲਾ।
ਇਹ ਪੰਜਾ ਪੰਜਾਬੀ ਸੁਣਾਓ ਜੀ, ਪੰਜਾਬੀ ਚ, ਪੰਜਾਬੀ।
ਉਹ ਇਹ ਸਾਡੀ ਮਿਕਸ ਆ ਜੀ ਪੰਜਾਬੀ, ਅਸੀਂ ਇਹਦੀ ਕਦੇ ਬਣਾਈ ਨਹੀਂ, ਅਸੀਂ ਤਾਂ ਬਸ ਸਾਊਥ 'ਚ ਹੀ ਚੱਲਦੇ ਆ ਹਨਾ, ਜਿੰਨਾ ਵੀ ਅਹ, ਕਰਦੇ ਆ।
ਹਾਂਜੀ,
ਹਾਂ
ਅੱਛਾ, ਉਧਰ ਦੇ ਰਾਈਟਰ ਆ, ਉਸਨੇ ਲਿਖੀ ਹੈ ਫਿਰ ਉਹ ਮੈਂ। ਠੀਕ ਹੈ ਜੀ।
ਹਾਂ ਹੂੰ। ਬਾਕੀ ਹੋਰ ਕੋਈ ਗੱਲਬਾਤ ਤੁ- ਤੁਸੀਂ ਆਉਣ ਵਾਲੇ ਪ੍ਰੋਜੈਕਟਾਂ ਦੇ ਬਾਰੇ?
ਗੱਲਬਾਤ ਤਾਂ ਤੁਸੀਂ ਜਿਵੇਂ ਆਪਦੇ ਪ੍ਰੋਜੈਕਟਾਂ ਬਾਰੇ ਦੱਸਿਆ, ਮੈਂ ਮਾਹੀ ਜੀ ਤੋਂ ਹੀ ਪੁੱਛਣਾ ਚਾਹੂੰਗਾ ਵੀ ਇਹਨਾਂ ਦੇ ਪਰਿਵਾਰ ਬਾਰੇ ਕੁਝ ਦੱਸੋ, ਸਾਨੂੰ ਜਾਣਕਾਰੀ ਦਿਓ ਅੱਗੇ।
ਹੂੰ ਅੱਛਾ, ਪਰਿਵਾਰ ਦੇ ਬਾਰੇ, ਬੱਚਿਆਂ ਦੇ ਬਾਰੇ ਗੱਲ ਹੈਗੀ ਏਦਾਂ ਵੀ ਜੀ ਦੇਖੋ, ਉਹ ਤੋਂ ਪਹਿਲੀ ਵਾਰੀ ਮੈਂ ਆਪਦੇ ਡੈਡੀ ਦੇ ਵਿਆਹ 'ਚ ਸਰਵਾਲਾ ਬਣਿਆ ਸੀਗਾ। ਅ,
ਇਹਦੇ ਡੈਡੀ ਦਾ ਦੂਜਾ ਵਿਆਹ ਹੋਇਆ ਸੀ ਨਾ ਤਾਂ ਕਰਕੇ।
ਹਾਂ ਹਾਂ ਜੀ, ਤੇ ਉਦੋਂ ਮੈਨੂੰ ਬਾਂਹ ਫੜ ਕੇ ਠਾਤਾ ਸੀ, ਮੈਨੂੰ ਕਹਿੰਦੇ ਵੀ ਡੈਡੀ ਦੇ ਵਿਆਹ 'ਚ ਸਰਵਾਲਾ ਨਹੀਂ ਬੰਨ੍ਹਦਾ। ਫਿਰ ਮੈਨੂੰ ਸਰਵਾਲਾ, ਮੈਨੂੰ ਲੱਗਦਾ ਵੀ ਬਹੁਤ ਸਾਲ ਹੋ ਗਏ ਸਰਵਾਲਾ ਕਿਸੇ ਨੇ ਬੰਨ੍ਹ ਨਹੀਂ ਦਿੱਤਾ। ਫਿਰ ਉਦੋਂ ਬਾਅਦ ਬਹੁਤ ਰਿਸ਼ਤੇ ਆਏ ਹਨਾ ਵੀ ਦੇਖੋ ਜੀ, ਇੰਨੇ ਕੁ ਜ਼ਿਆਦੇ ਮਤਲਬ ਘਰ ਦੇ ਹਾਲਾਤਾਂ ਨੂੰ ਦੇਖਦੇ ਹੋਏ ਸਾਰਾ ਇਹ ਆਪਣਾ ਫਿਲਮ ਲਾਈਨ 'ਚ ਪੈ ਗਏ। ਕੁੜੀਆਂ ਬਹੁਤ ਸੀ ਜ਼ਿੰਦਗੀ 'ਚ, ਸਾਰਾ ਉਹ ਹੋਇਆ, ਪਰ ਵਿਆਹ ਦੀ ਤਾਂ ਇਹ ਤਾਂ ਜੀ ਹੁਣ ਬਸ ਕਰਮਾਂ ਦੀਆਂ ਖੇਡਾਂ ਰਹਿ ਗਈਆਂ ਜੀ। ਵਿਆਹ ਦੇ ਤਾਂ ਬਸ ਕਾਹਦੀਆਂ ਗੱਲਾਂ ਜੀ, ਵਿਆਹ ਤਾਂ ਹਜੇ ਮੈਨੂੰ ਲੱਗਦਾ ਵੀ ਮੁਸ਼ਕਲ ਆ ਰਹੀ ਹੈ ਬਹੁਤ ਵੀ ਹਜੇ ਲੇਖਾਂ 'ਚ।
ਮੇਰਾ ਵੀ ਨਹੀਂ ਹੋਇਆ।
ਓਏ ਚੁੱਪ ਕਰ, ਕੋਈ ਗੱਲ ਨਹੀਂ ਬਾਈ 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 ਚੁੱਪ ਕਰ ਬਾਈ ਬਾਈ ਹੈਲੋ ਓ ਓ ਬੀਬੀ ਬਣ ਕੇ ਓਏ ਪੋਡਕਾਸਟ ਨਾ ਯਾਰ ਖਤਮ ਕਰ ਓਏ ਓਏ ਓਏ, ਕੋਈ ਨਾ ਓਏ ਚੁੱਪ ਕਰ ਜਾ, ਓਏ ਚੁੱਪ ਕਰ ਜਾ, ਮੇਰੇ ਫਾਕੜੇ ਦੋਨੇ ਹੀ ਰੋਣ ਲੱਗ ਗਏ।
ਮੇਰਾ ਵੀ ਨਹੀਂ ਹੋਇਆ।
ਚੁੱਪ ਤਾਂ ਕਰ ਦੇ, ਉਹ ਕੋਈ ਗੱਲ, ਨਮਕੀਨ ਲੈ ਲਓ, ਨਮਕੀਨ ਲੈ ਲਓ ਇੱਥੋਂ ਤੋਂ ਹੈਗਾ।
ਹੈ ਨਹੀਂ।
ਉਹ ਚੱਲ ਚੁੱਪ ਕਰ ਜਾ, ਚੁੱਪ ਕਰ ਜਾ, ਰੁਮਾਲ ਉਹ ਆ ਛੜੂਕਾ ਨਾ ਮਾਰੀ ਕਿਤੇ, ਨੱਕ ਪੂੰਝ ਲੈ ਮਾੜਾ ਜਿਹਾ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਉਹ ਬਾਈ ਜੀ ਮਾ- ਮਾੜੀ ਜਿਹੀ ਗੱਲ ਸੁਣ। ਓਏ ਨਹੀਂ ਮੇਰਾ ਤੁਸੀਂ ਵੀ ਗੱਲ ਨਹੀਂ ਸਮਝੇ।
ਕੀ ਕੀ ਕਹੀ ਜਾਂਦੇ ਸੀ ਤੁਸੀਂ?
ਓਏ ਜਵਾਕ, ਓਏ ਜਵਾਕ ਪਤੰਦਰੋਂ ਹੈਗੇ ਆ ਮੇਰੇ, ਉਹ ਜਾ ਯਾਰ ਜਵਾਕ ਮੇਰੇ ਹੈਗੇ ਆ ਪੰਦਰਾਂ ਵੀਹ ਜਵਾਕ ਆ ਯਾਰ, ਕਮਾਲ ਆ। ਗੋਦ ਲੈਤੇ ਹੋਏ ਆ, ਮੈਂ ਗੋਦ ਲੈਤੇ ਹੋਏ ਆ ਹਨਾ, ਜਵਾਕ ਹੀ ਨੇ ਸੁੱਖ ਨਾਲ, ਅਸੀਂ ਆਪ ਜਵਾਕ ਆ ਹਜੇ ਤਾਂ ਘਰਦਿਆਂ ਦੇ, ਠੀਕ ਆ। ਤੇ ਅੱਜ ਅਸੀਂ ਅਸੀਂ ਬਹੁਤ ਕੁਛ- ਠੀਕ ਆ ਮੇਰੇ, ਹਾਂ ਠੀਕ ਠੀਕ ਤੇ ਵਿਆਹ ਤਾਂ ਆਇਆ ਵੀ ਹਜੇ ਤਾਂ ਇਰਾਦਾ ਮੇਰਾ ਹੈਗਾ ਜੀ, ਮੇਰਾ ਇਹ ਨਹੀਂ ਕਹਿੰਦਾ ਮੈਂ ਵਿਆਹ ਦਾ ਕੋਈ ਇਰਾਦਾ ਨਹੀਂ, ਤੇ ਵੀਰ ਬਣ ਕੇ ਮਿਹਨਤ ਵਾਲੀ ਗੱਲ ਹੈ, ਹੱਥ ਜੋੜ ਕੇ ਤੁਹਾਡੇ ਕੋਲ ਇੰਨੇ ਕਲਾਕਾਰ ਆਉਂਦੇ ਆ ਪੋਡਕਾਸਟ ਕਰਨ ਹੱਥ ਰਾਹੀ, ਕੋਈ ਦੇਖ ਲਈ ਯਾਰ, ਕੋਈ ਇੱਕ ਅੱਧਾ ਮੁੰਡਾ ਵੇਖ ਲਈ ਇਹਨਾਂ ਦੇ ਵਾਸਤੇ ਤੇ ਕੁੜੀ।
ਤੇ ਮੇਰਾ ਆਪਦਾ ਨਹੀਂ ਹੁੰਦਾ।
ਆ ਮਿਹਨਤ ਵਾਲੀ ਗੱਲ ਹੈ ਭਰਾ ਬਣ ਕੇ ਮਾੜਾ ਜਿਹਾ ਬਸ ਠੀਕ ਆ ਤੂੰ, ਹਾਂ ਦੇਖ ਲਈ ਹੋਰ
ਪਹਿਲਾਂ ਮੈਂ ਆਪਦਾ ਦੇਖੂੰਗਾ, ਫਿਰ ਫਿਰ ਗਾਣਾ ਸੋਚਾਂਗੇ।
ਚੱਲ ਦੇਖ ਲਈ ਦੇਖ ਲਈ ਠੀਕ ਆ ਹੋਰ ਪਫ ਹਾਂ।
ਹਾਂਜੀ, ਤੇ ਤੁਸੀਂ ਤੁਹਾਡਾ ਆਉਣ ਵਾਲੀ ਐਲਬਮ ਬਾਰੇ ਜਾਣਕਾਰੀ ਦਿਓ ਸਾਨੂੰ ਜਿਹੜੀ ਰਿਲੀਜ਼ ਹੋਣ ਜਾ ਰਹੀ ਆ।
ਬਹੁਤ ਕੁਫ ਆ ਜੀ ਆਪਣੇ ਕੋਲੇ ਤਾਂ, ਮ- ਮਸਾਲਾ ਹੀ ਬਹੁਤ ਆ ਸਾਡੇ ਕੋਲੇ ਤਾਂ ਹਨਾ, ਬਹੁਤ ਕੈਫ ਨਾਮ ਹੀ ਨਹੀਂ ਆ ਰਿਹਾ ਕੁਛ
ਹੋਰ ਹੋਰ ਸਾਡੇ
ਨਹੀਂ ਨਹੀਂ,
ਸਾਨੂੰ।
ਕੋਲ ਕ੍ਰੀਏਸ਼ਨ ਹੀ ਬਹੁਤ ਜ਼ਿਆਦਾ ਹੈਗੀਆਂ ਨੇ
ਸੁੱਕੇ
ਹੂੰ
ਜੋ
ਸੁੱਕੇ ਤੁੱਕੇ ਜਿਹੜੀ ਤੁਹਾਡੀ ਆ ਰਹੀ ਆ ਉਸ ਬਾਰੇ ਜਾਣਕਾਰੀ ਲੈਣਾ ਚਾਹੁੰਦਾ, ਜਿਹੜੀ ਤੁਹਾਡੀ ਕੈਸਟ ਆ ਰਹੀ ਆ, ਕਿਵੇਂ ਕੌਣ ਕੌਣ ਆਰਟਿਸਟ ਆ, ਕੀ ਕੀ ਕਰ ਰਹੇ ਹੋ, ਉਸ ਬਾਰੇ ਤੁਹਾਨੂੰ ਥੋੜਾ ਜਿਹਾ ਚਾਨਣਾ ਪਾਓ ਨਾ।
ਹਾਂ ਹਾਂ ਉਹ ਫੁੱਕੇ
ਐਕਚੁਅਲੀ ਹਾਂਜੀ, ਅਸੀਂ ਸਾਡੀ ਪਰਸੋਂ ਚੌਥੀ ਅਸੀਂ ਇੱਕ ਕਲਮ ਲਿਖੀ ਸੀਗੀ, ਦੋਨੇ ਅਸੀਂ ਬੈਠੇ ਸੀ ਤੇ ਕਿ ਕਿਹੜੇ ਸਕੇਲ ਤੇ ਗਾਣਾ ਗਾਇਆ ਸੀ ਆਪਾਂ?
ਉਹ ਉਹ ਗਾਇਆ ਸੀਗਾ ਆਪਣਾ ਆਹ ਬਾ ਦਾ ਬਾ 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 ਆਹ ਇੱਕ ਮਿੰਟ, ਉਹ ਪਤਾ ਨਹੀਂ ਪੰਦਰਾਂ ਸੈਂਟੀਮੀਟਰ ਵਾਲਾ ਸੀ, ਪਤਾ ਨਹੀਂ ਲੋਹੇ ਦਾ ਸਕੇਲ ਸੀ, ਪਤਾ ਨਹੀਂ ਪਲਾਸਟਿਕ ਰਾਗ ਰਾ ਨਹੀਂ ਨਹੀਂ ਮੇਰੀ ਗੱਲ ਸੁਣ, ਨਹੀਂ ਉਹ ਰਾਗ ਮੁਖਤਿਆਰਾ, ਰਾਗ ਮੁਖਤਿਆਰਾ, ਹਾਂਜੀ ਹਾਂਜੀ
ਨਹੀਂ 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 ਨਹੀਂ, ਉਹ ਸੀਗਾ ਮੁੱਖਾ ਮੁੱਖਾ, ਹਾਂ, ਰਾਗ ਮੁਖਤਿਆਰਾ। ਉਸ ਤੇ ਸੀ ਤੇ ਤੁਸੀਂ ਵੀ ਚੁਟਕੀਆਂ ਨਾਲ ਮੇਰੇ ਨਾਲ ਸਪੋਰਟ ਕਰੋ, ਠੀਕ ਹੈ?
ਜੀ ਜੀ।
ਹਮ ਇੱਲਾ ਪੁੱਲਾ ਨੇ ਤਾਨੀ ਕਰੀ ਛੇ।
ਮੈਂ ਫਿਰ ਪਤਾ ਕੀ ਗੱਲ ਹੈ, ਫੋਨ ਕਰਦੇ ਮਤਲਬ ਫਿੰਗਿੰਗ ਫੋਨ ਹੀ ਹੈ, ਇਹੋ ਜਿਹੀ ਗੱਲ ਨਹੀਂ ਹੈਗੀ। ਉਹ ਕਈ ਵਾਰੀ ਸਾਡੇ ਬੱਸੋਂ ਬਾਹਰ ਹੋ ਜਾਂਦਾ ਕੰਮ ਹਨਾ। ਬਾਕੀ ਮਤਲਬ ਇਹ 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 ਆਪਣਾ ਕਦੋਂ
ਇਹ ਗਾਣਾ ਕਦੋਂ ਕੁ ਆਉਣਾ ਤੁਹਾਡਾ?
ਇਹ ਸਾਡਾ ਮਤਲਬ ਅਸੀਂ ਇੱਕ ਦੋ ਦਿਨਾਂ ਦੇ ਵਿੱਚ ਜਿਹੜਾ ਇਹਦੀ ਵੋਕਲ ਵਗੈਰਾ ਸਭ ਸੈੱਟ ਕਰਕੇ ਤੇ ਆਡੀਓ ਕੱਢ ਦਾਂਗੇ, ਫਿਰ ਹਫਤੇ ਤੱਕ ਸਾਡਾ ਇਹ ਰਿਲੀਜ਼ ਹੋ ਜੂ ਪਲੱਸ ਵੀਡੀਓ।
ਰਿਲੀਜ਼ ਹੋਣਾ ਵੈਸੇ ਫਿਰ? ਜੀ ਜੀ ਜੀ।
ਨਾ ਕਰੋ ਤੁਸੀਂ ਇਹਦੀ, ਤੁਹਾਨੂੰ ਕਹਿਣਾ ਨਾ ਕਰੋ ਮੇਰੇ ਆਖੇ ਤੋਂ।
ਅਫ ਕਰਾਤੀ ਪੇਜ ਤੇ। ਨਹੀਂ ਨਹੀਂ ਗਾਣਾ ਭਾਜੀ ਫੋਨਾ ਫੋਨ ਨੂੰ ਵੈਸੇ ਨਹੀਂ ਪਸ- ਪਸੰਦ ਆਇਆ ਤੁਹਾਨੂੰ, ਸਮਝ ਘੱਟ ਆਉਂਦੀ ਹੈ ਨਾ ਸਾਡੇ।
ਉਹ ਐਕਚੁਅਲੀ ਸਾਡੇ ਹਾਰਮੋਨੀਅਮ ਵਗੈਰਾ ਘਰੇ ਰਹਿ ਗਏ ਨਾ, ਤਾਂ ਕਰਕੇ।
ਨਹੀਂ ਬਾਕੀ ਗੱਲ ਹੈਗੀ ਭੁੱਖੇ ਢਿੱਡ ਤਾਂ ਜੀ ਦੇਖੋ ਗਾਇਆ ਵੀ ਨਹੀਂ ਜਾਂਦਾ।
ਨਹੀਂ, ਬਾਜ ਬਹੁਤ ਸੋਹਣੀ ਐ, ਐਵੇਂ ਕੋਈ ਘਰੇ ਘੁਰੇ
ਹਾਂ
Thank you.
ਆਪਾਂ ਇੱਕ ਵਾਰੀ ਇੱਕ ਵਾਰੀ ਨਹੀਂ ਨਹੀਂ ਇੱਕ ਵਾਰੀ ਆਪਾਂ ਇਹ ਫਿਰ ਖੁਫੀ ਚ ਦੁਬਾਰਾ ਟਰਾਈ ਕਰਾ ਲਈਏ ਇੱਕ ਵਾਰੀ ਹਲਕਾ ਜਿਹਾ ਹਨਾ, ਇੱਕ ਵਾਰੀ ਥੋੜਾ ਜਿਹਾ ਦੁਬਾਰਾ ਕਰ ਦਿਓ ਕਿ ਪੂਰੇ ਜ਼ੋਰ ਲਾ ਕੇ ਪੂਰੇ ਮਤਲਬ ਨੈਚੁਰਲੀ ਕਰਨਾ ਜਿੰਨਾ ਹੋ ਸਕਦਾ ਜਿੰਨਾ ਹੋ ਸਕਦਾ ਵੱਧ ਤੋਂ ਵੱਧ, ਠੀਕ ਹੈ।
ਸੁਰੇ ਛਰ ਲੈ ਕੇ ਫੈਨ ਆ ਜਾਣ। ਦੇਖੋ ਦੇਖ
ਹੂੰ।
ਹਮ ਲੈ
ਤੇਰੇ ਕਹਾ ਬਸ ਬਸ ਕੋਈ ਗੱਲ ਕੋਈ ਗੱਲ ਨੀ। ਇਹ ਥੋੜਾ ਜਿਹਾ ਨਾ ਫਨੀ ਨਾ ਵੀਡੀਓ ਜ਼ਿਆਦਾ ਦੇਖਦੇ ਆ ਹਨਾ, ਫੋ ਤਾਂ ਕਰਕੇ ਥੋੜਾ ਜਿਹਾ ਉਹ ਹਨਾ, ਬਾਕੀ ਕੰਟਰੋਲ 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 ਬਸ
ਬਾਕੀ ਸਾਡੇ ਹਾਰਮੋਨੀਅਮ ਵਗੈਰਾ ਹੈ ਨਹੀਂ, ਸੋ ਤਾਂ ਕਰਕੇ ਥੋੜਾ।
ਜੀ। ਆ ਫਤ ਚਲੋ ਇਹ ਹੂੰ ਹੂੰ ਬੜੇ ਪੁੱਛੀ ਜਾਂਦਾ ਸਵਾਲ ਹਨਾ, ਬੜੇ ਪੁੱਛੀ ਜਾਂਦਾ ਸਵਾਲ ਆਪਣਾ, ਕੋਈ ਤਾਂ ਨਿਬੇੜ ਦੇ ਹੁਣ ਤਾਂ ਬੜੀ ਬੇਟੀ ਹਾਂ।
ਚਲੋ ਛੱਡੋ ਜੀ ਤੁਸੀਂ, ਅਗਲਾ ਸਵਾਲ ਮੈਂ ਦੇਖਦਾ ਕਿਹੜਾ ਗਾ। ਹਮ, ਜਨਮ ਬਾਰੇ ਪੁੱਛ ਲਿਆ, ਗਾਣਾ।
ਹਾਂਜੀ, ਤੇ ਮੈਂ ਚਾਹਣਾ ਤੁਸੀਂ ਆਪਣੇ ਆਉਣ ਵਾਲੀ ਕੈਸਟ ਸੁੱਕੇ ਤੁੱਕੇ ਬਾਰੇ ਵੀ ਜਾਣਕਾਰੀ ਦਿਓ।
ਹੂੰ ਐਕਚੁਅਲੀ ਐਕਚੁਅਲੀ ਨਾ ਗੱਲ ਏਦਾਂ ਕਿ ਅਸੀਂ ਜਿਵੇਂ ਪਿੰਡਾਂ ਦੇ ਵਿੱਚ ਬਾੜੇ ਹੁੰਦੇ ਆ, ਤੇ ਫਿਰ ਅਸੀਂ ਉੱਥੇ ਨਾ ਵੀ ਸਾਡਾ ਪਿੰਡ ਉਹ ਜਰਗਾਉਂ ਆ, ਤੇ ਜਰਗਾਉਂ ਦੇ ਲਾਗੇ ਪਿੰਡ ਆ, ਤੇ ਉੱਥੇ ਫਿਰ ਅਸੀਂ ਜਦੋਂ ਬਾੜੇ 'ਚ ਬੈਠੇ ਤੇ ਉੱਥੇ ਕਿੱਕਰਾਂ ਕੁੱਕਰਾਂ ਵਾਧੂ ਲੱਗੀਆਂ ਹੋਈਆਂ ਸੀਗੀਆਂ, ਤੇ ਕਿੱਕਰ ਦੇ ਤੁੱਕੇ ਲੱਗਦੇ ਹੁੰਦੇ ਆ।
ਫੁੱਕੇ। ਹੂੰ।
ਫਿਰ ਸਾਡੇ ਮਾਈਂਡ ਦੇ ਵਿੱਚ ਉਹ ਇੱਕ ਕ੍ਰੀਏਸ਼ਨ ਬਣ ਗਈ ਕਿ ਤੁੱਕੇ
ਤੁੱਕੇ ਵਾਕਈ ਚਾਰ ਬਹੁਤ ਸਵਾਦ ਬਣਦਾ ਤੁੱਕਿਆਂ ਦਾ।
ਹਾਂ, ਇਹ ਇਹ ਤਾਂ ਇਹ ਤਾਂ ਇਹ ਇਹ ਤੁਹਾਡੀ ਬਹੁਤ ਮੰਨਣ ਵਾਲੀ ਗੱਲ ਹੈ ਜੀ।
ਬਹੁਤ ਸਵਾਦ ਬਣਦਾ ਬਈ, ਬਹੁਤ ਸਵਾਦ। ਹੂੰ
ਮੈਂ ਆਪਦੇ ਨਾਨਕੀ ਗਿਆ ਸੀ ਰਾਜਸਥਾਨ ਕੰਨੀ ਆ।
ਨਹੀਂ ਬਾਈ, ਇੱਕ ਮਿੰਟ, ਥੋੜੀ ਗੱਲ ਟੋਕਣ ਲੱਗਾ ਯਾਰ। ਅ, ਤੁੱਕਿਆਂ ਦੇ ਨਾਲ ਨਾ ਮੱਕੀ ਦੀ ਰੋਟੀ ਬਹੁਤ ਸਵਾਦ ਲੱਗਦੀ ਆ।
ਓਏ, ਮੱਕੀ ਦੀ ਨਹੀਂ ਹੁੰਦੀ, ਰਾਜਸਥਾਨ ਦੇ ਵਿੱਚ ਬਾਜਰੇ ਦੀ ਰੋਟੀ ਹੁੰਦੀ ਆ।
ਹਾਂ, ਬਾਜਰਾ ਬਾਜਰਾ ਉਹ
ਹਾਂ
ਨਹੀਂ, ਰੋਟੀ ਬਾਜਰੇ ਦੀ ਸਵਾਦ
ਜਗਾਉਂ ਦੀ ਗੱਲ ਹੀ ਹੋ ਰਹੀ ਆਪਣੀ।
ਹਾਂ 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 ਹਾਂ,
ਲੱਗਦੀ ਆ,
ਹਾਂ
ਨਹੀਂ ਨਹੀਂ, ਉਹ ਰਾਜਸਥਾਨ 'ਚ।
ਮੱਕੀ ਦੀ ਸਵਾਦ ਲੱਗਦੀ ਆ, ਬਹੁਤ ਸਵਾਦ ਲੱਗਦੀ ਆ।
ਹਾਂ ਹਾਂ,
ਹਾਂ ਹਾਂ ਹਾਂ।
ਉੱਥੇ ਗਿਆ ਮੈਂ, ਉੱਥੇ ਤੁੱਕੇ ਬਹੁਤ ਸੀ, ਕਿੱਕਰਾਂ ਬਹੁਤ ਉਸ ਸਾਈਡ ਮੇਰੇ ਨਾਨਕਿਆਂ ਕੰਨੀ।
ਅੱਛਾ, ਅਫਾ
ਉੱਥੇ ਮੇਰੀ ਭੂਆ ਦਾ ਮੁੰਡਾ ਆਇਆ ਹੋਇਆ ਸੀ ਉੱਥੇ।
ਅਫਾ ਅਫਾ
ਅਸੀਂ ਉੱਥੇ ਤੁੱਕਾ ਤੋੜਿਆ ਕਰੀਏ,
ਹੈਂ ਅਫਾ
ਚਾਰ ਪਾ।
ਨਾਨਕਿਆਂ ਨੂੰ ਫੜਾ ਦਿਆ ਕਰੀਏ, ਉਹ ਨਾਨੀ ਚਾਰ ਬਣਾ ਲਿਆ ਕਰੇ।
ਅਫਾ। ਅੱਛਾ,
ਅੱਛਾ।
ਪਹਿਲੇ ਦਿਨ ਚਾਰ ਤੁੱਕਿਆਂ ਦਾ, ਦੂਜੇ ਦਿਨ ਚਾਰ ਤੁੱਕਿਆਂ, ਤੀਜੇ ਦਿਨ ਚਾਰ ਤੁੱਕਿਆਂ, ਚੌਥੇ ਦਿਨ ਚਾਰ ਤੁੱਕਿਆਂ ਦਾ।
ਹੂੰ
ਸਾਨੂੰ ਤਾਂ ਬੱਕਰੀ ਸਮਝ ਰੱਖਿਆ ਸੀ, ਸਾਨੂੰ ਤਾਂ ਹੁਣ ਤੁੱਕਿਆਂ ਬਿਨਾਂ ਰੋਟੀ ਸਵਾਦ ਨਹੀਂ ਲੱਗਦੀ।
ਹੂੰ
ਅਫਾ ਯਾਰ,
ਅਸੀਂ ਤਾਂ ਇੰਨਾ ਇੰਨਾ ਚਾਰ ਲੈ ਗਏ ਨਾ ਤੁੱਕਿਆਂ ਦਾ ਉੱਥੋਂ,
ਅੱਛਾ,
ਤਾਂ ਕੋਈ ਡੱਬਾ ਹੈ ਖਾਲੀ ਕੋ ਲੈ ਕੇ
ਸੁਭਾਅ ਪੈ ਗਿਆ ਸਾਨੂੰ ਤਾਂ।
ਹਾਂ, ਗੱਡੀ 'ਚ ਪਿਆ
ਬਾਬਾ? ਠੀਕ ਹੋਊਗਾ, ਹਾਂ ਠੀਕ ਹੈ।
ਚਾਰ ਲੈ ਕੇ ਜਾਣਾ, ਇਹ ਚਾਰ ਤਾਂ ਫਿਰ ਤੁਹਾਨੂੰ ਮੰਗਾ ਦਿਆਂਗੇ, ਸਾਡੇ ਕੋਲੇ ਆਪਦੇ ਜੋਗਰਾ ਹੀ ਹੁੰਦਾ।
ਹਾਂ, ਉਹ ਚਾਰ ਤਾਂ ਚਲੋ, ਹਾਂ ਚਾਰ, ਹਾਂ ਨਾਨੀ ਜੀ ਦੇਣਗੇ ਉਹ ਤਾਂ ਫਿਰ ਹਨਾ, ਉਹ ਤਾਂ ਫਿਰ ਮੈਨੂੰ ਲੱਗਦਾ ਵੀ ਹਾਂ। ਅਫ ਅਫ ਹਾਂ, ਚਲੋ।
ਜਾਂਦਾ ਸਿੱਟੀ ਜਾਂਦਾ ਉਹ।
ਤੇ ਨਹੀਂ, ਇੱਕ ਗੱਲ ਹੋਰ ਦੱਸੋ ਵੀ ਤੁਸੀਂ ਤੁਸੀਂ ਆਪਣੀ ਜੀਵਨ ਲੀਲਾ ਕਿਵੇਂ ਸਮਾਪਤ ਕੀਤੀ?
ਹਾਂਜੀ ਹਾਂਜੀ ਹਾਂ।
ਸ਼ੁਰੂ ਕੀਤੀ
ਆ ਸ਼ੁਰੂ ਕੀਤੀ, ਸੌਰੀ ਸੌਰੀ, ਹਾਂ ਹਾਂ
ਸ਼ੁਰੂ
ਇਹ ਮੈਂ
ਉਹ
ਹਾਂ, ਪਰ ਜਾਂਦਾ
ਨਾ ਉਦੋਂ ਪਤਾ ਨਹੀਂ ਨਿੱਕਾ ਜਿਹਾ ਹੁੰਦਾ ਸੀ, ਪਤਾ ਨਹੀਂ ਕਿਹੜਾ ਸਾਲ ਸੀ, ਮੈਂ ਹੋਊਗਾ ਐਡਾ ਕੁ ਹੋਊਗਾ।
ਕਿੰਨੇ ਕੁ ਨਿੱਕੇ ਹੁੰਦੇ ਸੀ? ਐਡਾ ਕੀ?
ਠੀਕ ਹੈ ਠੀਕ ਹੈ।
ਹਾਂ, ਮੈਨੂੰ ਯਾਦ ਨਹੀਂ ਉਸ ਕਰਕੇ,
ਅੱਛਾ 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 ਅੱਛਾ।
ਅੱਛਾ,
ਨਿੱਕਾ ਵਾਲਾ ਸੀ, ਮੈਨੂੰ ਟਾਈਮ ਟੂਮ ਵੀ ਨਹੀਂ ਦੇਖਣਾ ਆਉਂਦਾ ਸੀ।
ਤਾਂ ਬੇਦਮਾਗਾ ਇਹਨਾਂ ਲੱਗਦਾ। ਚਲੋ ਹਾਂ, ਐਡਾ ਕੁ
ਉਹ ਨਹੀਂ, ਫਿਰ ਯਾਦ ਨਹੀਂ ਜਦੋਂ ਬੰਦੇ ਨੂੰ ਬਸ
ਨਿੱਕੇ ਜਵਾਕ ਦੇ
ਸੀ।
ਫਿਰ ਕਿੱਥੋਂ ਯਾਦ ਰਹਿੰਦਾ ਇਹਦਾ ਫਿਰ ਉਹ ਗੱਲ ਤਾਂ ਉਹੀ ਹੈ ਨਾ ਵੀ ਕਿੱਥੇ ਯਾਦ ਰਹਿੰਦਾ।
ਕਿੱਥੋਂ ਯਾਦ ਹੋਊਗਾ, ਕਿੱਥੋਂ ਯਾਦ ਰਹਿੰਦਾ
ਹਾਂ, ਤੇ ਬਾਕੀ ਤੁਸੀਂ ਸਾਡੇ ਨਾਲ ਪਹੁੰਚੇ, ਬਹੁਤ ਧੰਨਵਾਦ ਤੁਹਾਡਾ ਹਨਾ, ਸਾਡੇ ਇੱਥੇ ਆਏ। ਤੇ ਬਾਈ ਜੀ ਹੋਰ ਆਪਾਂ ਕੀ
ਜੀ। ਮੈਂ ਧੰਨਵਾਦ, ਠੀਕ ਆ, ਪਰ ਤੁਹਾਡੀ ਚਾਹ ਬਿਲਕੁਲ ਕਿਸੇ ਕੰਮ ਦੀ ਨਹੀਂ ਸੀ।
ਚਲੋ ਕਿਉਂ ਬਾਈ, ਐਡੀ ਤਾਂ ਸਵਾਦ ਹੈ
ਤੁਸੀਂ ਆਪ ਤਾਂ ਚਾਹ ਕੌਫੀ ਜੋ ਵੀ ਪੀ ਰਹੇ ਹੋ, ਮੇਰੇ ਆਹ ਦੇਖੋ ਖਾਲੀ ਕੱਪ ਤਾਂ ਰੱਖਿਆ ਮੇਰੇ ਕੋਲ, ਗੱਲ ਹੈ ਕੋਈ?
ਉਹ ਬਾਈ, ਫਿਰ ਪੀ ਲਈ ਫੀ ਨਾ ਫੀ।
ਇਹ ਚ ਮੋਰੀ ਮੂਰੀ ਤਾਂ ਨਹੀਂ?
ਇਹ ਚ ਕਿਹੜੀ ਮੁਰੀ ਆ?
ਨਹੀਂ ਫੇਰ ਬਈ ਹਵਾ ਚ
ਉਹ ਗੱਲ ਸੁਣ ਬਾਈ, ਸੱਚ ਗੱਲ, ਉਹ ਗੱਲ ਉਹ
ਤੁਸੀਂ ਯਾਰ
ਉੱਡ ਗਈ, ਬਈ ਹਵਾ ਚ।
ਗੱਲ ਤਾਂ ਸੁਣ।
ਬੰਦੇ ਨੂੰ ਸੱਦ ਕੇ ਆਪ ਕੋਲੇ, ਤੁਸੀਂ ਆਪ ਨੂੰ ਚਾਹ ਨਹੀਂ ਧਰਦੇ, ਗੱਲ ਮੈਂ ਨਹੀਂ ਕਰਦਾ ਯਾਰ, ਮੈਂ ਤੁਹਾਡੇ ਨਾਲ ਪੋਡਕਾਸਟ ਕੀ ਕਰਨਾ।
ਓਏ ਓਏ ਓਏ, ਹੂੰ ਓਏ ਗੱਲ ਗੱਲ ਤਾਂ ਉਹ ਗੱਲ ਤਾਂ ਇੱਕ ਮਿੰਟ, ਇੱਕ ਮਿੰਟ, ਮਾੜੀ ਜੀ ਮਾੜੀ ਜੀ ਗੱਲ ਤਾਂ ਸੁਣ ਲਾ। ਓਏ ਓ ਉਹ ਬਾਈ, ਉਹ ਜਾ ਯਾਰ, ਸਾਰੀ ਆਪਾਂ ਇੱਕੋ ਜਿਹੇ ਹੋ ਗਏ। ਉਹ ਨਹੀਂ ਨਹੀਂ, ਸੱਜਾ ਤਾਂ ਬਾਈ ਤੂੰ ਫੀਫੀ ਕਾ ਉਹ ਜਾ।
ਅੱਛਾ, ਮੈਂ ਸੱਦਿਆ ਸੀ,
ਓ ਉਹ ਤੁ ਤੁਪੀ ਉਹ ਮੇਰੇ ਵੀ ਹੁਣੀ ਯਾਦ ਆਇਆ।
ਨਹੀਂ, ਮੈਂ ਚਾਹ ਐਕਚੁਅਲੀ ਨਾ ਪੀ ਗਿਆ ਸੀਗਾ, ਇਹ ਮੈਂ ਪੀ
ਉਹ ਚਾਹ ਨਹੀਂ,
ਪੀ ਤੁਸੀਂ
ਲਈ ਸੀਗੀ ਚਾਹ,
ਉਹ ਜਾ
ਸਾਨੂੰ ਸੱਦਿਆ ਸੀਗਾ।
ਮੈਂ ਸ਼ੁਰੂ ਚ ਪੀ ਲਈ ਸੀਗੀ।
ਤੁਸੀਂ
ਹਾਂ,
ਹਾਂ,
ਸਾਨੂੰ ਸਾਨੂੰ ਸੱਦਿਆ ਸੀ, ਫੋਡੀ ਚਾਹ ਗਈ, ਫੋਡਾ
ਚਾਹ ਵਗੈਰਾ ਸਵਾਦ ਸੀ, ਟੇਸਟੀ ਸੀ। ਹਾਂ
ਚਾਹ ਬਹੁਤ
ਘਰ ਹੈ, ਫੋਡੇ ਫੋਫੇ, ਫੋਡਾ ਫਰਕ, ਫੋਡੇ ਫਬਾਟਰ ਕੋਟੀਆਂ ਸਭ ਫੋਡਾ ਫੋਡੇ ਫੁੱਲ।
ਠੀਕ ਠੀਕ ਹੈ, ਠੀਕ ਹੈ, ਮੈਂ ਭੁੱਲ ਗਿਆ ਸੀ। ਹੂੰ ਹੂੰ ਉਹ ਮੈਂ ਭੁੱਲ ਗਿਆ, ਸੌਰੀ ਸੌਰੀ।
ਉਹ ਜਾ ਆਪਾਂ ਆਪਾਂ ਗੱਲ ਗੱਲ ਕਰੀ ਜਾਂਦੇ ਸੀਗੇ, ਆਪਾਂ ਕਿਹੜੀ ਆਪਾਂ
ਹਾਂ, ਆਪਾਂ ਕੀ ਪੁੱਛਦੇ ਤੁਹਾਨੂੰ, ਹੋਰ ਕੁਝ ਪੁੱਛ ਲਈਏ ਆਪਾਂ, ਸਵਾਲ ਪੁੱਛ ਲਈਏ।
ਪ੍ਰੋਜੈਕਟ ਦੇ ਬਾਰੇ।
ਪ੍ਰੋਜੈਕਟ।
ਤੁਹਾਡਾ ਪ੍ਰੋਜੈਕਟ
ਹਾਂ, ਉਹ ਉਹ ਗੱਲ ਆਇਆ ਨਾ ਵੀ ਪ੍ਰੋਜੈਕਟ ਸਾਡਾ ਸੀਗਾ ਫੁੱਕੇ ਤੁੱਕੇ।
ਹੂੰ
ਤੁੱਕੇ ਤੋਂ ਚਾਰ ਬਹੁਤ ਸਵਾਦ ਵਾ।
ਉਹ ਉਹ ਯਾਰ ਬਣਦਾ ਫਿਰ ਉੱਥੇ ਯਾਰ ਗੱਲ ਉੱਥੇ ਲੈ ਆਉਂਦੇ, ਚਾਰ ਸਵਾਦ ਬਣਦਾ ਪਰ ਤੁੱਕੇ ਨਾ ਸਾਡੇ ਬਾਈ ਜੀ ਫੁੱਕੇ ਹੀ ਰਹਿ ਗਏ।
ਹੂੰ ਹੂੰ
ਕਿਉਂ ਜੀ?
ਪਤਾ ਕਿਉਂ? ਉਹਨਾਂ ਐਕਚੁਅਲੀ ਅਸੀਂ ਬਹੁਤ ਸਾਰੇ ਕਲਾਕਾਰਾਂ ਨੂੰ ਕਾਸਟ ਕੀਤਾ, ਵੱਡੇ ਵੱਡੇ, ਨਹੀਂ ਨਹੀਂ ਤੁੱਕੇ ਨਹੀਂ, ਬਹੁਤ ਸਾਰੇ ਵੱਡੇ ਵੱਡੇ ਨਾਮੀ ਕਲਾਕਾਰਾਂ ਨੂੰ ਅਸੀਂ ਕਾਸਟ ਕੀਤਾ।
ਅੱਛਾ, ਮੈਂ ਆਖਿਆ ਬਹੁਤ ਸਾਰੇ ਤੁੱਕੇ ਇਕੱਠੇ ਕੀਤੇ ਤੁਸੀਂ। ਅੱਛਾ, ਬਹੁਤ ਵੱਡੇ ਵੱਡੇ ਨਾਂ ਤੁਹਾਡੇ ਨਾਲ
ਬਸ
ਵੱਡੇ ਵੱਡੇ ਕਲਾਕਾਰ ਸੀ, ਕੋਈ ਐਡਾ ਸੀ, ਕੋਈ ਐਡਾ ਵੱਡਾ ਸੀ, ਕੋਈ ਐਡਾ ਵੱਡਾ ਸੀਗਾ, ਹੁੰਦਾ
ਜੁੜੇ ਆ ਹਨਾ,
ਹਾਂ,
ਸੀ ਵੱਡੇ ਵੱਡੇ ਕਲਾਕਾਰ।
ਡਰਮ ਇਕੱਠੇ ਕਰੇ ਸੀ ਫਿਰ ਤਾਂ ਤੁਸੀਂ।
ਨਹੀਂ ਨਹੀਂ ਕਲਾਕਾਰ ਸੀ ਬਹੁਤ ਚੱਲ ਰਹੇ ਆ, ਬਹੁਤ ਮਤਲਬ ਚੰਗੇ ਐਕਸ਼ਨ ਕਲਾਕਾਰ, ਕਾਮੇਡੀਅਨ ਕਲਾਕਾਰ, ਰੋਮਾਂਟਿਕ ਕਲਾਕਾਰ, ਸਾਰੇ ਤਰ੍ਹਾਂ ਦੇ ਸਾਡੇ ਪ੍ਰੋਜੈਕਟ ਨੂੰ ਲੈ, ਬਟ ਬਸ ਅਸੀਂ ਨਾ ਫਾਈਨ ਨਹੀਂ ਹੋਇਆ ਸਾਡੇ ਤੋਂ, ਫਾਈਨ ਨਹੀਂ ਕਰਵਾ ਸਕੇ।
ਨਹੀਂ,
ਸਾਈਨ ਕਿਉਂ ਨਹੀਂ ਕਰਿਆ ਉਹਨਾਂ ਨੇ?
ਉਹ ਬਸ ਮੈਡਮ ਸੀਗੇ ਰਾਹੀ ਕਰਮਾ ਜੀ, ਕਦੇ ਇਹ ਪੈਨ ਘਰੇ ਭੁੱਲ ਜਾਂਦੇ ਸੀ, ਕਦੇ ਕਾਪੀ ਭੁੱਲ ਜਾਂਦੇ ਸੀ। ਫੈਨ ਦਾ ਫੋ ਅਸੀਂ ਤੁੱਕਿਆਂ ਤੇ ਕਰਾ ਕੇ ਲਿਆ ਕੇ ਕਮਾਲ ਹੋ ਗਈ, ਫੈਨ ਆਏ ਕਿਵੇਂ ਕਰਾ ਲੈਂਦੇ ਨਾ, ਇਹ ਅੱਗੇ ਰੱਖਿਆ ਕਰੋ, ਸੋਹਣੇ ਲੱਗਦੇ।
ਅੱਜ ਵੀ ਨਹੀਂ ਆਇਆ।
ਹਾਂ, ਉਹ ਦੇਖਣਾ ਪੈਂਦਾ ਨਾ, ਫਾਰਾ ਹੀ ਗਲੈਮਰ ਤਾਂ ਦੇਖਣਾ ਪੈਂਦਾ। ਤੁਸੀਂ ਗਲੈਮਰ ਚੈੱਕ ਕਰੋ, ਗਲੈਮਰ ਸੋਹਣੀ ਆ ਨਾ, ਗਲੈਮਰ ਦੇਖ ਲਓ ਬਾਈ ਬਣ ਕੇ ਮੈਂ ਤਰੀਕਾ।
ਤੇ
ਹਾਂ ਠੀਕ ਹੈ ਜੀ, ਠੀਕ ਹੈ।
ਦੇਖ ਲਿਆ, ਦੇਖ ਲਿਆ। ਤੇ ਇਹ ਫਿਰ ਤੁਸੀਂ ਜੋ ਪ੍ਰੋਜੈਕਟ ਕਰਦੇ ਕਿਹੜੇ ਕੈਮਰੇ ਤੇ ਕਰਦੇ ਹੋ ਜ਼ਿਆਦਾਤਰ ਆਪ?
ਕੈਮਰਾ ਕੈਮਰਾ ਬਾਜਾ ਦਾ ਹੈ ਅਬ ਹਾਂ, ਕੈਮਰਾ ਤਾਂ ਆਪਣੇ ਜਿਹੜਾ ਮਰਜ਼ੀ ਆ ਜਾਵੇ, ਕੈਮਰਾ ਕਾ ਕੈਮਰਾ ਹੁੰਦਾ ਜੀ, ਹੋਰ ਕੈਮਰਾ ਕਿਹੜਾ ਉਹ ਹੀ।
ਮੈਂ ਦੱਸਦੀ ਮੈਂ ਦੱਸਦੀ ਉਹ ਕਾਲੇ ਕਾਲੇ ਰੰਗ ਵਾਲਾ।
ਹਾਂ, ਉਹ ਕੈਮਰਾ ਕਾਲੇ ਜਿਹੇ ਰੰਗ ਦਾ ਜੀ ਕੈਮਰਾ।
ਨਹੀਂ ਨਹੀਂ, ਕਿਸੇ ਕੈਮਰੇ ਤੇ ਕੰਮ ਕਰਦੇ, ਕੈਮਰਾ ਕੈਮਰੇ ਬਾਰੇ ਪੁੱਛਿਆ। ਕੈਮਰਾ
ਮਤਲਬ ਕੈਮਰਾ, ਮੈਂ ਤੁਹਾਡੀ ਗੱਲ ਸਮਝਿਆ ਨਹੀਂ, ਕੋਈ ਮੈਨੂੰ ਐਗਜ਼ਾਮਪਲ ਦਿਓ ਵੀ ਆਹ ਕੈਮਰਾ ਆਹ ਕੈਮਰਾ ਕਿਵੇਂ ਮਤਲਬ ਕਹਿ ਰਹੇ ਹੋ?
ਕੈਮਰਾ ਸ਼ੂਟਿੰਗ ਕਰਨ ਖਾਤਰ ਕੈਮਰਾ ਨਹੀਂ ਵਰਤਦੇ, ਉਹ ਕੈਮਰੇ ਦੀ ਗੱਲ ਕਰ ਰਹੇ ਹਾਂ।
ਹਾਂ ਬਾਈ, ਹਾਂ ਵੀ ਕੈਮਰੇ ਦੀ ਕੰਪਨੀ ਦੀ ਗੱਲ ਕਰ ਰਹੇ ਹੋ ਜਾਂ ਕੀ ਗੱਲ ਕਰ ਰਹੇ ਹੋ, ਕਿਹੜੀ ਕੰਪਨੀ ਦਾ ਕੈਮਰਾ?
ਕਿਹੜੀ ਕੰਪਨੀ ਦਾ ਕਿਹੜਾ ਕੈਮਰਾ ਹੁੰਦਾ?
ਬਸ ਕੈਮਰਾ ਤਾਂ ਕੈਮਰਾ ਹੁੰਦਾ ਜੀ, ਹੋਰ ਕੈਮਰੇ ਨੂੰ ਕੀ ਹੈ, ਬਸ ਕੈਮਰਾ ਤਾਂ ਕੈਮਰੇ, ਕੈਮਰਾ ਕੈਮਰਾ ਤਾਂ ਬਸ ਕੈਮਰਾ, ਬਸ ਉਹੀ ਕੈਮਰਾ ਹੁੰਦਾ ਸਾਡਾ ਤਾਂ।
ਹੋਰ ਕੈਮਰੇ ਨੂੰ ਕੈਮਰੇ ਹੁੰਦਾ। ਕੱਕੇ ਦੇ ਨਾਵਾਂ ਮੰਮਾ ਰਾਰੇ ਨੂੰ ਕਰਨਾ।
ਚਲੋ ਠੀਕ ਹੈ ਜੀ।
ਹਾਂ,
ਤੇ ਲੈਂਸ ਦੱਸ ਦਿਓ, ਲੈਂਸ ਕਿਹੜਾ ਵਰਤਦੇ ਹੋ ਤੁਸੀਂ?
ਲੈਂਸ ਆਪਾਂ ਕਿਹੜੀ ਐਨਕ ਦਾ ਲੈਂਸ ਪਾਇਆ ਸੀ? ਸੱਚ ਆਪਾਂ ਨੂੰ ਕੀ ਲੋੜ ਆ ਲੈਂਸ ਦੀ, ਸਾਡੀਆਂ ਅੱਖਾਂ ਠੀਕ ਹੈ ਬਈ।
ਆਪ ਉਹਨਾਂ ਨਹੀਂ ਆ ਪਤਾ ਕੀ ਗੱਲ ਆ, ਆਪਾਂ ਐਨਕ ਲਾ ਕੇ ਕੰਮ ਹੀ ਨਹੀਂ ਕਰੀਦਾ, ਐਨਕ ਲਾ ਕੇ ਆਪਾਂ ਸ਼ੂਟਿੰਗ ਕਰੀਦੀ ਨਹੀਂ।
ਮੇ ਹਾਂ, ਮੇਰੀ ਦਾਦੀ ਅੱਜ ਵੀ ਬਿਨਾਂ ਲੈਂਜ਼ਾਂ ਤੋਂ ਕਰੋਸ਼ੀਆ ਬੁਣ ਲੈਂਦੀ ਆ।
ਹਾਂ ਹਾਂ, ਇੰਨੀ ਦੂਰੋਂ ਦਿਖ ਜਾਂਦਾ ਉਹਨੂੰ ਵਧੀਆ।
ਹਾਂ, ਇੰਨੀ ਦੂਰੋਂ। ਹੋਰ ਸਾਨੂੰ ਵੀ ਸਾਨੂੰ ਵੀ ਕੀ ਲੋੜ ਆ?
ਸਾਨੂੰ ਲੈਂਜ਼ਾਂ ਦੀ ਸਾਨੂੰ ਲੋੜ ਨਹੀਂ ਪੈਂਦੀ ਸਾਡੇ ਕੈਮਰੇ ਨੂੰ, ਅਸੀਂ ਲੈਂਜ਼ ਅਸੀਂ ਕਿਹੜਾ ਕੋਈ ਐਨਕ ਲਾ ਕੇ ਕੈਮਰਾ ਕਰਦੇ, ਸਾਨੂੰ ਲੈਂਜ਼ਾਂ ਦੀ ਲੋੜ ਆ।
ਨਿਗਾਹ ਸਾਡੀ ਠੀਕ ਆ, ਬਦਾਮ ਖਾਈਦੇ ਆ ਰੋਜ਼, ਹਰੀਆਂ ਮਿਰਚਾਂ, ਲੈਂਜ਼ਾਂ ਦੀ ਲੋੜ ਨਹੀਂ ਸਾਨੂੰ ਭਰਾਵਾ।
ਹੂੰ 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 ਹੂੰ
ਚਲੋ ਜੀ, ਮੈਨੂੰ ਲੱਗਦਾ ਵੀ ਅੱਜ ਦਾ ਪ੍ਰੋਗਰਾਮ ਆਪਾਂ ਇੱਥੇ ਸਮਾਪਤ ਕਰ ਦਈਏ।
ਜੀ ਕਾਹਤੋਂ?
ਤੁਹਾਨੂੰ ਪਤਾ ਨਹੀਂ ਜੀ, ਪਤਾ ਨਹੀਂ ਕੁਛ, ਆ ਜਾਂਦੇ ਮੂੰਹ ਚੱਕ ਕੇ, ਕੈਮਰਾ ਤੁਹਾਨੂੰ ਨਹੀਂ ਪਤਾ, ਲੈਂਜ ਬਾਹਰ ਤੁਹਾਨੂੰ ਨਹੀਂ ਪਤਾ, ਪ੍ਰੋਜੈਕਟ ਤੁਸੀਂ ਨਹੀਂ ਗਿਣਾਇਆ ਕੋਈ, ਗਾਉਣਾ ਤੁਹਾਨੂੰ ਨਹੀਂ ਆਉਂਦਾ।
ਓਏ ਹਾਂ,
ਆਹ ਸਾਰੀਆਂ
ਨਹੀਂ ਨਹੀਂ ਭਾਜੀ, ਗੁੱਸਾ
ਓ ਓ ਨਹੀਂ ਨਹੀਂ ਨਹੀਂ,
ਚੀਜ਼ਾਂ ਆਹ ਦੇਖੋ,
ਨਾ ਕਰੋ,
ਓ ਯਾਰ ਹੱਦ ਹੋ ਗਈ ਤੇਰੀ,
ਆਹ ਦੇਖੋ, ਆਹ
ਗੁੱਸਾ ਆ
ਕਮਾਲ ਹੋ ਗਈ। ਓ ਸਰ
ਆਹ ਤੁਸੀਂ
ਬਲੱਡ ਦੀ ਗੋਲੀ, ਬਲੱਡ ਦੀ
ਹਾਂ, ਓ ਓ
ਲਿਖਾਇਆ ਸਾਰਾ ਕੁਝ,
ਗੋਲੀ ਤਾਂ ਇਹ ਦੇ ਦੂੰ, ਬਲੱਡ
ਬਾਈ ਗੱਲ ਸੁਣ ਲੈ ਮੇਰੀ ਇੱਕ
ਤੁਸੀਂ ਤੁਸੀਂ ਆਹ ਚੀਜ਼ ਲਿਖਾ
ਦੀ ਗੋਲੀ ਤਾਂ।
ਇੱਕ ਇੱਕ ਨਹੀਂ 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 ਨਹੀਂ, ਮੇਰੀ ਗੱਲ ਸੁਣ।
ਕੇ ਆਏ, ਫੇਮਸ ਹੋ ਤੁਸੀਂ। ਮੈਂ ਤੁਹਾਨੂੰ ਤਾਂ ਕਰਕੇ, ਮੈਂ ਤੁਹਾਡਾ ਨਾਮ ਹੀ ਨਹੀਂ ਸੁਣਿਆ ਦੋਨਾਂ ਦਾ ਕਦੇ, ਕੌਣ ਹੋ ਕੌਣ ਨਹੀਂ ਤੁਸੀਂ।
ਓ ਯਾਰ ਮੇਰੀ ਮੇਰੀ ਹਾਂ ਨਾ ਨਹੀਂ ਸੁਣਨਾ, ਕਮਾਲ ਆ ਤੈਨੂੰ, ਤੂੰ ਨਾ ਨਹੀਂ ਸੁਣਨਾ ਰਾਹੀ ਗਰਮਾ।
ਓ ਐਕਸਕਿਊਜ਼ ਮੀ।
ਹਾਂ ਓ ਹਾਂ, ਉਹ ਬਾਈ ਗੱਲ ਸੁਣ ਲੈ ਮੇਰੀ, ਤੂੰ ਵੀ ਕੋਈ ਬੜਾ ਤਕੜਾ ਇਹ ਤੇਰਾ ਪ੍ਰੋਗਰਾਮ ਨਹੀਂ ਹੈਗਾ ਹੈਗਾ
ਮਾਹੀ ਗਰਮਾ।
ਹਾਂ।
ਸ਼ੋਰ ਕਾਸਟ ਤੇ ਮੋਰ ਕਾਸਟ ਕੀ ਆ ਇਹ? ਹਾਂ ਗੱਲ ਸੁਣ ਲੈ ਮੇਰੇ।
ਯਾਰ, ਮੈਂ ਨਾ ਬਹੁਤ ਤਗੜੇ ਤਗੜੇ ਬੰਦਿਆਂ ਦਾ ਪੋਡਕਾਸਟ ਕਰਦਾ, ਇੱਥੇ ਇੰਡਸਟਰੀ ਦੇ ਕਹਿੰਦੇ ਗਾਉਂਦੇ ਲੋਕ ਬੈਠਦੇ ਜਿੱਥੇ ਤੁਸੀਂ ਬੈਠੇ।
ਹਾਂ ਹਾਂ, ਉਹ ਬਸ ਬਸ ਜਿੱਥੇ ਕੰਮ ਕਮਾਲ ਕਰੇ, ਫਿਲਮਾਂ 'ਚ ਕਰੇਗਾ ਸੀ ਪਤਾ ਆਪਣੇ ਕਿੰਨੇ ਪ੍ਰੋਜੈਕਟ ਆ ਯਾਰ, ਤੂੰ ਕਮਾਲ ਕਰੀ ਜਾਂਦਾ।
ਮੈਨੂੰ ਪਤਾ ਨਹੀਂ ਤੁਹਾਨੂੰ ਕੈਮਰੇ ਬਾਰੇ ਨਹੀਂ ਪਤਾ ਯਾਰ, ਤੁਹਾਨੂੰ ਲੈਂਸ ਬਾਰੇ ਨਹੀਂ ਪਤਾ।
ਹਾਂ ਉਹ ਬਾਈ ਗੱਲ ਸੁਣ ਲੈ ਮੇਰੀ, ਮਸ਼ਹੂਰ ਪੂਰੀ ਆ ਯਾਰ ਅਸੀਂ, ਲੈ ਕਮਾਲ ਕਰੀ ਤੂੰ
ਤੁਸੀਂ ਵੀ ਕਹਿਤਾ ਬੰਦੇ ਨੂੰ ਕਿ ਵੀ ਅਸੀਂ ਐਡੇ ਮਸ਼ਹੂਰ ਆ, ਐਡੇ ਮਸ਼ਹੂਰ, ਕੋਈ ਕੈਸ਼ ਨਹੀਂ, ਹਿੱਲਾ ਨਾੜੋ ਕੜਾ ਨਾੜੋ, ਪਤਾ ਨਹੀਂ
ਓ
ਤੂੰ
ਕੀ ਗਾਣਾ ਗਾਉਂਦੀ ਹੈਗੀ।
ਚੁੱਪ ਕਰ ਲੈ, ਚੁੱਪ।
ਹਾਂ
ਚੱਲ ਤੂੰ ਲੈ ਜੀ, ਨਿਕਲ ਜਾ ਬਾਹਰ, ਚਲੋ ਖੜੋ
ਓ ਐਕਸਕਿਊਜ਼
ਆਏ ਕਮਾ, ਉਹ ਗੱਲ ਸੁਣ, ਓ ਓਏ
ਖੜੋ ਖੜੋ,
ਮੀ, ਐ
ਓਏ ਗੱਲ ਸੁਣ
ਚਲੋ ਚਲੋ।
ਸਾਡੀ ਇੱਜ਼ਤ ਦਾ ਸਵਾਲ ਹੈ।
ਓਏ। ਹਾਂ ਓ ਓ ਬਾਈ ਬਾਈ ਇੱਕ ਇੱਕ ਇੱਕ, ਉਹ ਗੱਲ ਤਾਂ ਸੁਣ ਲੈ, ਉਹ ਗੱਲ ਓਏ ਉਹ ਗੱਲ ਇੱਕ ਮਿੰਟ ਇੱਕ ਮਿੰਟ ਮਾੜਾ ਜਿਹਾ ਸਤਿ ਸ੍ਰੀ ਅਕਾਲ।
ਮੈਂ ਨਹੀਂ ਕਰਦਾ ਤੁਹਾਡੇ ਤੋਂ ਪੋਡਕਾਸਟ। ਚਲੋ ਚਲੋ, ਨਿਕਲ, ਚੱਲ ਚੱਲ, ਨਿਕਲ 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 ਯਾਰ ਤੂੰ ਬਾਹਰ, ਬਾਹਰ ਨਿਕਲ। ਉਹ ਕੱਢ ਬਾਹਰ ਇਹਨਾਂ ਨੂੰ, ਚੱਲ ਜੁੜ ਲੈ, ਚੱਲ ਤੂੰ ਬਾਹਰ,
ਉਹ ਗੱਲ ਗੱਲ
ਏ ਛੱਡ ਛੱਡ
ਭੈੜੇ
ਨਹੀਂ ਨਹੀਂ ਨਹੀਂ,
ਛੱਡ।
ਝਾਟੇ ਵਾਲੀ, ਚੱਲ
ਛੱਡ।
ਉਹ ਗੱਲ ਤਾਂ ਨਹੀਂ ਨਹੀਂ, ਇਹ ਕੰਮ ਨਹੀਂ ਕਰਨਾ, ਇਹ ਕੰਮ ਨਹੀਂ, ਓਏ ਇਹ ਕੰਮ ਨਹੀਂ ਕਰਨਾ, ਨਹੀਂ ਆਪਾਂ ਲੜਾਈ ਨਹੀਂ ਕਰਨੀ।
ਬਾਹਰ
ਉਹ ਠੰਡੇ ਮਾਤਾ ਠੰਡੇ ਬਾਈ ਬਣ ਕੇ ਯਾਰ, ਪਤਾ ਕੀ ਗੱਲ ਹੈ, ਅਸੀਂ ਨਾ ਨਾਲ ਨਾਲ ਹਲਵਾਈ ਦਾ ਕੰਮ ਵੀ ਕਰਦੇ ਆ। ਉਹ ਗੱਲ ਤਾਂ ਸੁਣ ਲੈ, ਉਹ ਮੇਰੀ ਮਾੜੀ ਗੱਲ ਤਾਂ ਸੁਣ ਲੈ। ਅਸੀਂ ਸਾਨੂੰ ਅੱਜ ਫਾਈ ਨਹੀਂ ਲੱਗੀ ਬਾਈ ਯਾਰ, ਥੋੜਾ ਰੋਟੀ ਦਾ ਖਵਾ ਕੇ ਭੇਜ ਟਾਈਮ
ਤੂੰ ਯਾਰ, ਨਿਕਲ ਨਿਕਲ ਨਿਕਲ, ਕੋਈ ਰੋਲ-
ਪਾਣੀ ਚਾਹ ਘੁੱਟ ਬਾਈ।
ਉਹ ਪਾਣੀ
ਯਾਰ ਕੁਛ ਨਹੀਂ, ਕੁਛ ਨੀ, ਚੱਕੋ ਆਦੇ ਕੁ ਘਟਾ।
ਇਹ ਕੀ ਹੈ?
ਉਹ ਇੱਥੇ ਰੱਖ,
ਉਹ ਯਾਰ
ਚੱਲ ਹਟ।
ਇੱਥੇ ਰੱਖ, ਇੱਥੇ ਰੱਖ।
ਆ ਮੇਰਾ ਮੇਕਅਪ ਦਾ ਸਮਾਨ ਪਤਾ
ਉਹ ਬਾਈ ਚੱਕ ਚੱਕ ਚੱਕ,
ਚਲੋ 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 ਚਲੋ।
ਕਿੰਨਾ ਮਹਿੰਗਾ ਹੈ ਇਹ।
ਉਹ ਚੱਲ ਯਾਰ, ਓ ਯਾਰ ਤਾਂ ਓਏ ਤੁਰ ਪਾ ਹੁਣ ਉਹੀ ਗੱਲਾਂ ਤੇਰੀਆਂ।
ਚਾਟਲ ਜੀ ਆ ਗਈ ਇੱਕ ਤਾਂ ਤੋਂ ਖੋਲ। ਚਲ ਤੂੰ ਵੀ ਹਿਸਾਬ ਲਾ ਲੈ ਨਾਲੇ, ਐਦੂ ਮੁੜ ਕੇ ਇਹੋ ਜਿਹਾ ਨੂੰ ਸੱਦਿਆ ਤਾਂ ਮਾਹੀ ਗਰਮਾ ਰਾਹੀ ਗਰਮਾ, ਪਤਾ ਨਹੀਂ ਕੌਣ ਕੌਣ ਆ ਗਏ।